ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਜੋ ਸਵਾਲ ਬਣਿਆ ਹੋਇਆ ਹੈ, ਉਸ ਦਾ ਜਵਾਬ ਗੈਂਗਸਟਰਾਂ ਦੇ ਖਿਲਾਫ ਵਿੱਢੀ ਮੁਹਿੰਮ 'ਚੋਂ ਲੱਭਣ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਕੁੱਲ ਮੁੱਦਿਆਂ ਤੋਂ ਧਿਆਨ ਹਟਾਉਣ ਲਈ, ਭਟਕਾਉਣ ਲਈ ਇਹ ਸਾਰਾ ਕੁਝ ਰਚਾਇਆ ਜਾ ਰਿਹਾ? ਜਿਸ ਤਰੀਕੇ ਕਾਰ ਨਾਲ ਡੀਜੀਪੀ ਸਾਹਿਬ ਸਾਹਮਣੇ ਆ ਕੇ 72 ਘੰਟਿਆਂ ਦੀ ਕਾਰਵਾਈ ਦੇ ਵਿੱਚ ਇਨਕਾਊਂਟਰਾਂ ਵਾਲਾ ਰਾਹ ਚੁਣਿਆ ਜਾ ਰਿਹਾ ਹੈ, ਕੀ ਇਹ ਸੱਚਮੁੱਚ ਪੰਜਾਬ ਨੂੰ ਗੈਂਗਸਟਰਾਂ ਤੋਂ ਨਿਜਾਤ ਦਿਵਾਉਣ ਦੀ ਪ੍ਰਕਿਰਿਆ ਜਾਂ ਹੋਰ ਸਿਆਸੀ ਮਸਲਿਆਂ ਤੋਂ ਧਿਆਨ ਪਰਾਂ ਲਿਜਾਉਣ ਦੀ ਪ੍ਰਕਿਰਿਆ? ਜਿੱਥੇ ਇਹ ਨੁਕਤਾ ਹੈ, ਉੱਥੇ ਇਸ ਸਵਾਲ ਦੇ ਨਾਲ ਵੀ ਦੋ ਚਾਰ ਹੋਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿਹੜਾ ਅੰਦਰੋਂ ਆ ਕੇ ਇੱਕ ਲੀਡਰ ਵੱਡਾ ਬਾਹਰ ਆ ਕੇ ਗੱਲ ਕਰੇ ਕਿ ਦੇਖੋ ਜੀ, ਅੰਦਰ ਤਾਂ ਇੰਜ ਦਾ ਵਰਤਾਰਾ ਚੱਲਦਾ, ਗੈਂਗਸਟਰ ਨੂੰ ਅੰਦਰ ਇੰਜ ਲਿਜਾਇਆ ਜਾਂਦਾ, ਕੁਝ ਹੁੰਦਾ, ਉਹ ਸਾਰਾ ਕੀ ਹੈ? ਉਹ ਸਾਰੇ ਨੁਕਤਿਆਂ ਨੂੰ ਜਿੱਥੇ ਵਾਚਾਂਗੇ, ਉੱਥੇ ਅਹਿਮ ਤੌਰ ਦੇ ਉੱਤੇ ਇਹ ਵੀ ਪਹਿਲੂ ਵੱਡਾ ਬਣਿਆ ਹੋਇਆ ਕਿ ਜਿਹੜਾ ਬਕਾਇਦਾ ਤੌਰ ਦੇ ਉੱਤੇ ਹੁਣ ਸੂਬਿਆਂ ਤੇ ਔਰ ਕੇਂਦਰ ਦੇ ਵਿੱਚ ਰਿਸ਼ਤਾ, ਇਹ ਲਗਾਤਾਰ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਸਰਕਾਰ ਨਹੀਂ ਹੈ, ਉੱਥੇ ਉੱਥੇ ਰਿਸ਼ਤਾ ਹੋਰ ਖੜੋਤ ਵਾਲਾ, ਹੋਰ ਗਹਿਰਾ ਹੁੰਦਾ ਜਾ ਰਿਹਾ। ਪਰ ਇਸ ਖਾਈ ਨੂੰ ਪੂਰਨ ਦੀ ਕੋਸ਼ਿਸ਼ ਕੀ ਕੇਂਦਰ ਵੀ ਨਹੀਂ ਕਰ ਰਿਹਾ ਤੇ ਸੂਬਿਆਂ ਵੱਲੋਂ ਵੀ ਕੋਈ ਊਣਤਾਈਆਂ ਨੇ? ਪਰ ਟਕਰਾਅ ਤਾਂ ਪੰਜਾਬ ਦੇ ਵੀ ਔਰ ਰਾਜਪਾਲ ਦੇ ਵਿਚਾਲੇ ਰਿਹਾ, ਪੰਜਾਬ ਦੇ ਮੁੱਖ ਮੰਤਰੀ ਤੇ ਰਾਜਪਾਲ ਵਿਚਾਲੇ, ਪਰ ਇਹ ਟਕਰਾਅ ਦੂਸਰੇ ਸੂਬਿਆਂ ਦੇ ਹਵਾਲੇ ਨਾਲ ਕਿੰਜ ਸਾਹਮਣੇ ਆ ਰਿਹਾ ਤੇ ਉਸ ਦਾ ਤੇ ਇੱਥੇ ਦਾ ਫਰਕ ਕੀ ਹੈ, ਇਸ ਪਹਿਲੂ ਨੂੰ ਵੀ ਵਾਚਾਂਗੇ। ਭਰਤੀ ਪ੍ਰਕਿਰਿਆ, ਹਮੇਸ਼ਾ ਕਈ ਘਰਾਂ ਨੂੰ ਉਮੀਦ ਹੁੰਦੀ ਹੈ ਕਿ ਇਹਦੇ ਨਾਲ ਸਾਡੇ ਘਰਾਂ ਦੇ ਵਿੱਚ ਰੁਜ਼ਗਾਰ ਆਏਗਾ, ਚੁੱਲ੍ਹਾ ਮਘੇਗਾ, ਪਰ ਵਾਰ-ਵਾਰ ਉਹਦੇ ਵਿੱਚੋਂ ਘਪਲੇ ਦੀਆਂ ਜਦੋਂ ਮੁਸਕ ਮਾਰਦੀ ਹੈ ਤੇ ਉਸ ਘਪਲੇ ਦੇ ਕਾਰਨ ਕਿੰਨਿਆਂ ਪਰਿਵਾਰਾਂ ਦੀ ਫਿਰ ਰੋਕ ਲੱਗਦੀ ਹੈ। ਇਹ ਸਾਰਾ ਪਹਿਲੂ ਕੀ ਹੈ, ਇਹ ਜਾਂਚ ਫਿਰ ਕਿੱਥੇ ਜਾ ਕੇ ਰੁਕ ਜਾਂਦੀ ਹੈ, ਕਿੱਥੇ ਜਾ ਕੇ ਖੜੋਤ ਆ ਜਾਂਦੀ ਹੈ, ਉਹ ਵੀ ਇੱਕ ਪਹਿਲੂ ਹੈਗਾ। ਤੇ ਪੰਜਾਬ ਦੀ ਕੈਬਨਿਟ ਦੀ ਬੈਠਕ ਦੇ ਵਿੱਚ ਕਈ ਫੈਸਲੇ ਹੁੰਦੇ ਨੇ, ਉਹਨਾਂ ਚੋਂ ਕਿਸਾਨੀ ਨਾਲ ਸੰਬੰਧਿਤ ਗੰਨੇ ਨਾਲ ਮਸਲਾ ਵੀ ਉੱਭਰ ਕੇ ਆਉਂਦਾ ਕਿ ਜੀ ਅਸੀਂ ਇਹਦੇ ਵਿੱਚ ਡਾਇਰੈਕਟ ਸਬਸਿਡੀ ਦਾ ਹਵਾਲਾ ਕਿੰਨਾ ਕੁ ਲਾਹੇਵੰਦ ਹੈ ਕਿਸਾਨੀ ਲਈ, ਪੰਜਾਬ ਲਈ, ਇਸ ਨੁਕਤੇ ਨੂੰ ਵੀ ਛੂਵਾਂਗੇ। ਇਹਨਾਂ ਸਾਰੇ ਮੁੱਖ ਮੁੱਦਿਆਂ ਤੇ ਚਰਚਾ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ। ਸਰਦਾਰ ਹਮੀਰ ਸਿੰਘ ਜੀ, ਸਵਾਗਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਪੰਜਾਬ ਦੀ ਇਸ ਸਥਿਤੀ ਤੇ ਜਾਣਾ ਚਾਹੁੰਦਾ। ਆਪਾਂ ਲਗਾਤਾਰ ਅਮਨ ਕਾਨੂੰਨ ਦੇ ਮਾਮਲੇ ਤੇ ਗੱਲ ਕਰਦੇ ਆਏ ਹਾਂ, ਤੇ ਪਰ ਕੀ ਅਮਨ ਕਾਨੂੰਨ ਦੀ ਸਥਿਤੀ ਦੇ ਲਈ ਹੁਣ ਗੈਂਗਸਟਰਾਂ ਨੂੰ ਇੰਜ ਮੁਕਾਬਲੇ 'ਚ ਲੈ ਜਾਣਾ ਜਾਂ ਗਿੱਟੇ ਗੋਡੀਆਂ 'ਚ ਗੋਲੀਆਂ ਮਾਰ ਦੇਣਾ ਜਾਂ 72 ਘੰਟੇ 'ਚ ਇਹਦਾ ਹੱਲ ਲੱਭ ਲੈਣਾ, ਇਹ ਤਰੀਕਾਕਾਰ ਕਿੰਨਾ ਕੁ ਨੀਤੀ ਘਾੜਾ ਸਹੀ ਹੈ ਜਾਂ ਫਿਰ ਇਹਦੇ ਨਾਲ ਬਾਕੀ ਰਾਜਨੀਤਿਕ ਮਸਲਿਆਂ ਨੂੰ ਲੁਕਾਉਣ ਦੀ ਕਵਾਇਦ ਹੈ? ਕਿਵੇਂ ਦੇਖਦੇ ਹੋ ਸਾਰੇ ਵਰਤਾਰੇ ਨੂੰ?
ਅਸਲ 'ਚ ਜਿਹੜੀ ਸਰਕਾਰ ਹੈ, ਸਰਕਾਰ ਲਗਭਗ ਹਰ ਮੁੱਦੇ ਨੂੰ ਸਹਿਜ ਤਰੀਕੇ ਨਾਲ ਹੱਲ ਕਰਨ ਦੀ ਬਜਾਏ ਉਹ ਇਵੈਂਟ ਮੈਨੇਜਮੈਂਟ ਦੀ ਜ਼ਿਆਦਾ ਮਤਲਬ ਗੱਲ ਕਰਦੀ ਹੈ। ਜਿਵੇਂ ਡੀਜੀਪੀ ਉਹਨਾਂ ਨੇ ਕਿਹਾ ਕਿ ਇਹ ਪੁਲਿਸ ਹੁਣ 72 ਘੰਟੇ 'ਚ ਇੱਕ ਇੰਨੀ ਗੱਲ ਜ਼ਰੂਰ ਕਰ ਦੇਗੀ ਕਿ ਜਿਹੜੇ ਨਵੇਂ ਬੰਦੇ ਉਧਰ ਜਾ ਰਹੇ ਨੇ ਗੈਂਗਸਟਰਵਾਦ ਦੇ ਵਿੱਚ, ਉਹ 100 ਵਾਰ ਸੋਚਣਗੇ ਉਧਰ ਜਾਣ ਤੋਂ। ਮਤਲਬ ਇੱਕ ਐਸੀ ਦਹਿਸ਼ਤ ਜ਼ਰੂਰ ਪੈਦਾ ਕਰ ਦੇਗੀ। ਇਹਦਾ ਮਤਲਬ ਤਾਂ ਸਿੱਧਾ ਇਹ ਹੈ ਕਿ ਬਾਕੀ ਦੇ ਬੰਦੇ 100 ਵਾਰ ਸੋਚਣ ਉਧਰ ਜਾਣ 'ਚ।
ਕੀ ਕ੍ਰਾਈਮ ਕੇਵਲ ਦਹਿਸ਼ਤ ਨਾਲ ਬੰਦ ਹੋ ਜਾਂਦਾ ਜੇ ਹਾਲਾਤ ਉਹਦੇ ਬਾਰੇ ਨਾ ਸਾਜ਼ਗਾਰ ਬਣਾਏ ਜਾਣ, ਉਦੋਂ ਉਲਟ, ਜਾਂ ਨੌਜਵਾਨਾਂ ਦੇ ਜਿਹੜੀਆਂ ਇੱਛਾਵਾਂ ਨੇ, ਉਹ ਜਿਹੜੀਆਂ ਕਾਰਨਾਂ ਕਰਕੇ ਉਧਰ ਜਾ ਰਹੇ ਨੇ, ਉਹਨਾਂ ਕਾਰਨਾਂ ਨੂੰ ਦੂਰ ਨਾ ਕੀਤਾ ਜਾਵੇ ਕਿ ਕੱਲੀ ਦਹਿਸ਼ਤ ਨਾਲੋਂ ਹਟ ਜਾਣ ਜਾਂ ਬੰਦੇ ਜਿਹੜੇ ਬੰਦੇ ਨੇ। ਮੈਨੂੰ ਲੱਗਦਾ ਕਿ ਜਿਹੜੇ ਬੰਦੇ ਗੈਂਗਸਟਰ ਜਾਂ ਬਣਦੇ ਨੇ, ਬਾਕੀ ਜਾਂਦੇ ਨੇ, ਉਹਨਾਂ ਨੂੰ ਸਭ ਨੂੰ ਜਾਂ ਬਹੁਤਿਆਂ ਨੂੰ ਪਤਾ ਹੀ ਹੁੰਦਾ ਕਿ ਜ਼ਿੰਦਗੀ ਬਹੁਤੀ ਲੰਮੀ ਨਹੀਂ ਹੈ, ਔਰ ਇਹ ਸਾਰਾ ਇਹਦਾ ਮਤਲਬ ਜ਼ਿੰਦਗੀ ਦੇ ਬਾਕੀ ਵਸੀਲੇ ਛੱਡ ਕੇ ਤਾਂ ਹੀ ਉਧਰ ਤੁਰਦੇ ਨੇ ਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੱਕ ਤਾਂ ਇਹ ਸਵਾਲ ਹੈ ਕਿ ਇਹ ਸਵਾਲ ਕੀ ਇੰਨਾ ਹੀ ਸੌਖਾ ਹੈ ਕਿ ਇੱਕ 72 ਘੰਟੇ ਦੇ ਵਿੱਚ ਤੁਸੀਂ 12,000 ਪੁਲਿਸ ਲਾਤੀ ਹੈ, 1300 ਬੰਦੇ ਪਹਿਲੇ ਦਿਨ ਹੀ ਡਿਟੇਨ ਕਰ ਲਏ ਨੇ, ਇੰਨੇ ਤੁਸੀਂ ਕਹਿੰਦੇ ਨੇ ਵੀ 60 ਬਾਹਰ ਬੈਠੇ ਨੇ ਤੇ ਬਾਕੀ ਇੱਥੇ ਨੇ, ਉਹਨਾਂ ਦੇ ਦਬਸ਼ ਦਿੱਤੀ ਹੈ ਉਹਨਾਂ ਦੇ ਠਿਕਾਣਿਆਂ ਤੇ ਜਿਹੜੇ ਬੈਕਗ੍ਰਾਉਂਡ 'ਚ ਉਹਨਾਂ ਨਾਲ ਸੰਬੰਧਿਤ ਨੇ, ਇੱਥੇ ਉਹਨਾਂ ਦੇ ਪਰਿਵਾਰ ਹੋਣਗੇ, ਕੋਈ ਹੋਰ ਬੰਦੇ, ਰਿਸ਼ਤੇਦਾਰ, ਕੋਈ ਜਾਇਦਾਦ, ਕੋਈ ਇਹੋ ਜਿਹੀ ਚੀਜ਼ ਹੋਏਗੀ। ਉਹ ਤਾਂ ਜਿਹੜੇ ਬੈਠੇ ਨੇ ਜੇਲ੍ਹਾਂ 'ਚ ਜਾਂ ਬਾਕੀ ਜਗ੍ਹਾ, ਉਹ ਤਾਂ ਬੈਠੇ ਹੀ ਨੇ, ਉਹ ਤਾਂ ਇੱਕ ਅਲੱਗ ਗੱਲ ਹੈ। ਤੇ ਸਵਾਲ ਪਰ ਇਹ ਵੀ ਹੈ, ਇਹ ਜਿਹੜਾ ਇੱਕ ਗੱਲ ਕਿ ਜਿੰਨੀਆਂ ਫਿਰੌਤੀਆਂ, ਜਿੰਨੇ ਕਤਲ, ਜਿੰਨੀਆਂ ਜੇਲ੍ਹਾਂ 'ਚ ਬੈਠ ਕੇ ਪਲਾਨਿੰਗਾਂ, ਯੋਜਨਾਵਾਂ ਬਣਦੀਆਂ ਨੇ, ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕੱਲਾ ਗੈਂਗਸਟਰ ਜਾਂ ਇੱਥੋਂ ਦਾ ਸਿਸਟਮ ਜਿਹੜਾ ਉਹਨੂੰ ਜੇਲ੍ਹ 'ਚ ਬੈਠ ਕੇ ਵੀ ਇੰਨੀਆਂ ਸੁਵਿਧਾਵਾਂ ਦਿੰਦਾ ਹੈ, ਸਹੂਲਤਾਂ ਦਾ ਪ੍ਰਬੰਧ ਕਰਦਾ ਹੈ ਕਿ ਉਹ ਨਵੇਂ ਬੰਦੇ ਤੱਕ ਮੈਸੇਜ ਜਾਂਦਾ ਹੈ, ਉਹਨੇ ਕੀ ਕਰਨਾ, ਟਾਰਗੇਟ ਜਾਂਦਾ ਹੈ, ਫਿਰ ਉਹ ਅੱਗੇ ਤੋਂ ਅੱਗੇ ਕੰਮ ਕਰਕੇ ਫਿਰ ਉਹ ਜੇਲ੍ਹ 'ਚ ਰਹਿੰਦਾ ਹੈ। ਜੇਲ੍ਹ ਤੋਂ ਵੱਡਾ ਇਹਨਾਂ ਕੋਲ ਹੋਰ ਕਿਹੜਾ ਤਰੀਕਾ ਹੈ ਕਿ ਉਹਦੇ ਤੇ ਨਜ਼ਰ ਜ਼ਿਆਦਾ ਰੱਖੀ ਜਾਊਗੀ? ਫਿਰ ਕੀ ਉਹ ਤਰੀਕਾ ਇਹੋ ਜਿਹਾ ਹੁੰਦਾ ਕਿ ਜਿਹੜਾ ਕਾਨੂੰਨ, ਅਮਨ ਕਾਨੂੰਨ ਦੇ ਨਾਲ ਨਾਲ ਕਾਨੂੰਨ ਦੇ ਰਾਜ ਨੂੰ ਵੀ ਬਿਲਕੁਲ ਸਾਈਡ ਤੇ ਰੱਖ ਦਿੰਦਾ, ਕਿ ਕਾਨੂੰਨ, ਰੂਲ ਆਫ ਲਾ ਜਿਹਦੀ ਆਪਾਂ ਗੱਲ ਕਰਦੇ ਆ ਕਿ ਬੰਦੇ ਨੂੰ ਫੜੋ, ਅਦਾਲਤ 'ਚ ਮੁਕੱਦਮਾ ਚਲਾਓ, ਮੁਕੱਦਮਾ ਚਲਾ ਕੇ ਜੋ ਸਜ਼ਾ ਹੁੰਦੀ ਹੈ ਉਹ ਸਜ਼ਾ ਭੁਗਤੇ। ਇੱਕ ਤਾਂ ਇਹ ਤਰੀਕਾ। ਦੂਜਾ ਤਰੀਕਾ ਬੁਲਟ ਫਾਰ ਬੁਲਟ ਦਾ, ਗੋਲੀ ਬਦਲੇ ਗੋਲੀ, ਜਿਹੜੀ ਮਿਲੀਟੈਂਸੀ ਦੇ ਪੀਰੀਅਡ ਦੇ ਦੌਰਾਨ ਇੱਥੇ ਵਰਤੀ ਗਈ ਪੰਜਾਬ 'ਚ ਜਾਂ ਹੋਰ ਵੀ ਬਹੁਤ ਥਾਵਾਂ ਤੇ ਵਰਤੀ ਜਾ ਰਹੀ ਹੈ। ਉਹਦੇ ਨਾਲ ਜਿੰਨੇ ਵੱਡੇ ਲਾਸ ਹੁੰਦੇ ਨੇ, ਜਿੰਨੇ ਬੰਦੇ ਮਾਰੇ ਜਾਂਦੇ ਨੇ ਔਰ ਉਸ ਪੱਧਰ ਦੇ ਉੱਤੇ ਜਾ ਕੇ, ਇਹਦੇ ਨਾਲ ਜਿਹੜਾ ਪੁਲਿਸ ਤੰਤਰ ਦੀ ਜਾਂ ਸਟੇਟ ਦੀ ਬਰੂਟੈਲਿਟੀ ਹੈ, ਉਹਦਾ ਕਾਨੂੰਨ ਤੋਂ ਬਾਹਰ ਜਾ ਕੇ ਕੀਤੇ ਕਤਲ ਨੇ, ਜਿਨ੍ਹਾਂ ਨੂੰ ਲੋਕ, ਈਵਨ ਲੋਕ ਤਾਂ ਜਦੇ ਸੱਭਿਅਕ ਸਮਾਜ ਦੇ ਵਿੱਚ ਜਾਂ ਸਾਰੇ ਯੂਰਪ ਦੇ ਵਿੱਚ ਜਾਂ ਸਾਡੇ ਵੀ ਜਿਹੜੇ ਪੁਰਾਣੇ ਬੰਦੇ ਮਹਾਤਮਾ ਗਾਂਧੀ ਤੋਂ ਲੈ ਕੇ ਹੁਣ ਤੱਕ, ਜਦੋਂ ਇਹ ਕਹਿੰਦੇ ਫਾਂਸੀ ਦੀ ਸਜ਼ਾ ਵੀ ਖਤਮ ਹੋਵੇ, ਬਹੁਤ ਸਾਰੇ ਦੇਸ਼ਾਂ ਨੇ ਫਾਂਸੀ ਦੀ ਸਜ਼ਾ ਖਤਮ ਕਰਤੀ। ਅਸੀਂ ਮਾਣ ਕਰਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਫਾਂਸੀ ਦੀ ਸਜ਼ਾ ਨਹੀਂ ਸੀ ਔਰ ਕਿਸੇ ਨੂੰ ਦਿੱਤੀ ਨਹੀਂ ਗਈ, ਮਤਲਬ ਇੰਨੇ ਲੰਬੇ ਸਮੇਂ ਦੇ ਵਿੱਚ, ਤੇ ਫਿਰ ਵੀ ਨਾ ਕੋਈ ਲਾਅ ਐਂਡ ਆਰਡਰ the problem ਐਡੀ ਰਹੀ, ਨਾ ਕੋਈ ਗੱਲ, ਬਿਲਕੁਲ ਸਮੂਥ ਰਿਹਾ ਗੱਲ। ਤਾਂ ਉਹਦੇ 'ਚ ਇਹ ਹੈ ਕਿ ਇਹਨੂੰ ਕੀ ਜੁਡੀਸ਼ੀਅਲ ਕਤਲ ਮੰਨਿਆ ਜਾਂਦਾ ਫਿਰ ਫਾਂਸੀ ਦੀ ਸਜ਼ਾ ਨੂੰ? ਫਾਂਸੀ ਨੂੰ ਜਿਹੜੇ ਲੋਕ ਫਾਂਸੀ ਦੀ ਸਜ਼ਾ ਦੇ ਖਿਲਾਫ ਨੇ, ਉਹ ਉਹਨੂੰ ਨਿਆਇਕ ਤਰੀਕੇ ਨਾਲ ਕਿਸੇ ਜੱਜ ਵੱਲੋਂ ਅਨਾਉਂਸ ਕਰਕੇ, ਕਾਨੂੰਨ ਬਣਾ ਕੇ ਉਹਦੇ ਕਤਲ ਦੀ ਗੱਲ ਕੀਤੀ ਜਾਂਦੀ।
ਤਾਂ ਜਦੋਂ ਸਮਾਜ ਦੀ ਅਸੀਂ ਗੱਲ ਕਰਦੇ ਹਾਂ, ਹੁਣ ਤਾਜ਼ੀ ਘਟਨਾ ਤਾਂ ਇਹਦੇ ਨਾਲ ਜੁੜੀ ਹੈ। ਇੱਕ ਤਾਂ ਡੀਜੀਪੀ ਨੇ ਅਨਾਉਂਸ ਕੀਤਾ ਕਿ ਅਸੀਂ 72 ਘੰਟਿਆਂ 'ਚ, ਦੂਜਾ ਜਿਹੜੇ ਕਿਸਾਨ ਮਜ਼ਦੂਰ ਮੋਰਚੇ ਦੇ ਲੀਡਰ ਸਰਵਣ ਸਿੰਘ ਪੰਧੇਰ, ਉਹਨੂੰ ਅਰੈਸਟ ਕੀਤਾ ਗਿਆ ਸੀ, ਹੋਰਾਂ ਲੀਡਰਾਂ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰ ਕਾਹਤੇ ਕੀਤਾ ਗਿਆ ਸੀ? ਇਸ ਕਰਕੇ ਕੀਤਾ ਗਿਆ ਸੀ ਕਿ BHAGWANT MANN ਉਹਨਾਂ ਨੇ 2 ਦਿਨ ਬਾਰਡਰ ਏਰੀਏ 'ਚ ਰਹਿਣਾ ਸੀਗਾ। ਉਹ 2 ਦਿਨ ਉਹਨਾਂ ਨੇ ਐਲਾਨ ਕੀਤਾ ਹੋਇਆ ਸੀ ਕਿ ਸਾਨੂੰ ਚੰਡੀਗੜ੍ਹ ਬੁਲਾ ਕੇ ਤਾਂ ਤੁਸੀਂ ਨਹੀਂ ਮਿਲੇ, ਸਾਡੀ ਤੋਹੀਨ ਕੀਤੀ, ਮੀਟਿੰਗ ਦੇ ਵਿੱਚ ਕੋਈ ਅਫਸਰ ਵੀ ਨਹੀਂ ਆਇਆ, ਤੇ ਹੁਣ ਅਸੀਂ ਤੁਹਾਨੂੰ ਇੱਥੇ ਸਵਾਲ ਪੁੱਛਾਂਗੇ। ਉਹ ਸਵਾਲ ਪੁੱਛਣ ਤੋਂ ਰੋਕਣ ਦੇ ਵਾਸਤੇ ਇਹਨਾਂ ਨੂੰ ਸਰਵਣ ਸਿੰਘ ਪੰਧੇਰ ਸਮੇਤ ਕਾਫੀ ਲੋਕ ਗ੍ਰਿਫਤਾਰ ਕੀਤੇ। ਇਹ ਜਿਹੜੀ ਜੇਲ੍ਹ 'ਚ ਰੱਖੇ ਅੰਮ੍ਰਿਤਸਰ ਦੇ ਵਿੱਚ, ਤਾਂ ਬਾਹਰ ਆ ਕੇ ਜੋ ਕੱਲ੍ਹ ਉਹਨਾਂ ਨੇ ਖੁਲਾਸਾ ਕੀਤਾ ਕਿ ਮੈਂ ਉੱਥੇ ਮਿਲਿਆ ਬਹੁਤ ਸਾਰੇ ਬੰਦਿਆਂ ਨੂੰ, ਕਈ ਬੰਦੇ ਜਿਹੜੇ ਗੈਂਗਸਟਰ ਕਹਿ ਕੇ ਅੰਦਰ ਨੇ ਜਾਂ ਜਿਨ੍ਹਾਂ ਦੇ ਲੱਤਾਂ 'ਚ ਗੋਲੀ ਵੱਜੀ ਹੈ, ਕਿਸੇ ਦੇ ਬਾਕੀ ਹੈ, ਉਹਨੇ ਜੋ ਖੁਲਾਸਾ ਕੀਤਾ ਉਹ ਕਹਿੰਦੇ ਵੀ ਫੜ ਕੇ ਬੰਦੇ ਬਹੁਤਿਆਂ ਦੇ ਮਾਰੇ ਗਏ ਨੇ। ਜੇ ਉਹਨਾਂ ਨੂੰ ਆਜ਼ਾਦ ਕੋਈ ਅਥਾਰਟੀ ਬਾਹਰ ਆ ਕੇ ਪੁੱਛੇਗੀ ਕਿ ਕਿਵੇਂ ਮੁਕਾਬਲਾ ਹੋਇਆ, ਮੁਕਾਬਲਾ ਹੋਇਆ ਜਾਂ ਨਹੀਂ ਹੋਇਆ, ਤਾਂ ਉਹਨੇ ਤਾਂ ਇੱਕ ਹੋਰ ਵਿਖਿਆਨ ਕੀਤਾ, ਬਲਕਿ ਕਿ ਇੱਕ ਬੰਦੇ ਨੇ ਦੱਸਿਆ ਕਿ ਉਹਨੂੰ ਬੋਰੀ 'ਚ ਪਾ ਕੇ ਗੋਲੀ ਮਾਰੀ ਗਈ ਆ, ਬੰਨ੍ਹ ਕੇ, ਬਲਕਿ ਨਾ ਕਿ ਇਹ ਸੀਗਾ ਵੀ ਭਜਾ ਵੀ ਦਿਓ ਜਾਂ ਫੜ ਕੇ ਜਿਹੜੀਆਂ ਚੀਜ਼ਾਂ ਨੇ ਜਾਂਦੀਆਂ। ਹੁਣ ਜੇ ਉਹ ਇੱਕ ਥਾਂ ਤੇ 2-3 ਰਾਤਾਂ, 2 ਰਾਤਾਂ ਰਹਿਣ ਵਾਲਾ ਇੱਕ ਆਗੂ ਮਿਲ ਕੇ ਉਹ ਇਹੋ ਜਿਹੀਆਂ ਗੱਲਾਂ ਆ ਕੇ ਬਾਹਰ ਦੱਸਦਾ, ਤੇ ਜੇ ਉਹਦੀਆਂ ਗੱਲਾਂ ਬਿਲਕੁਲ ਸੱਚੀਆਂ ਨੇ ਜਿਹੜਾ ਅੰਦਰ ਮਿਲ ਕੇ ਆਇਆ ਕਿ ਬੋਰੀ 'ਚ ਪਾ ਕੇ, ਸਾਨੂੰ ਤਾਂ ਇਹੀ ਹੁੰਦਾ ਸੀ ਕਿ ਬੰਦੇ ਨੂੰ ਫੜ ਕੇ ਲਿਜਾ ਰਹੇ ਨੇ, ਫੜ ਕੇ ਲਿਜਾ ਰਹੇ ਨੇ, ਉੱਥੇ ਕਿਤੇ ਮਾਰਤਾ। ਉਦੋਂ ਵੀ ਇਹਦਾ ਮਤਲਬ ਪੁਖਤਾ ਪ੍ਰਬੰਧ ਕਰ ਰਹੇ ਨੇ ਕਿ ਬੋਰੀ 'ਚ ਪਾ ਲਓ, ਕਿਤੇ ਸੱਚੀਓ ਨਾ ਭੱਜੇ ਜਾਂ ਸੱਚੀਓ ਕੋਈ ਬੰਦਾ ਨਾ ਛੁਡਾ ਲੇ ਇਸ ਲੈਵਲ ਦੇ ਉੱਤੇ ਜਾ ਕੇ। ਤੇ ਜਿਹੜੀ ਭਰੋਸੇਯੋਗਤਾ ਹੈ ਪੰਜਾਬ ਪੁਲਿਸ ਦੀ, ਇਹ ਬਹੁਤ ਬੜਾ ਚੀਜ਼ ਹੁੰਦੀ ਹੈ ਕਿ ਜੇ ਤੁਸੀਂ ਭਰੋਸਾ ਕਰਦੇ ਹੋ, ਜਿਵੇਂ ਵਿਦੇਸ਼ ਦੇ ਵਿੱਚ ਜਿਹੜੇ ਐਡਵਾਂਸ ਕੰਟਰੀ ਨੇ ਉੱਥੇ ਲੋਕ ਭਰੋਸਾ ਕਰਦੇ ਨੇ, ਜੇ ਕੁਝ ਵੀ ਹੋ ਜਾਂਦਾ ਪੁਲਿਸ ਕੋਲ ਜਾਂਦੇ ਨੇ, ਮਤਲਬ ਜੇ ਕੋਈ ਘਟਨਾ ਵਾਪਰ ਗਈ ਕੋਈ ਟੈਲੀਫੋਨ ਕਰਦੇ ਨੇ, ਕੋਈ ਕੁਛ। ਸਾਡੇ ਲੋਕ ਪੁਲਿਸ ਕੋਲ ਜਾਣ ਤੋਂ ਕਤਰਾਉਂਦੇ ਨੇ, ਮਤਲਬ ਵੀ ਨਹੀਂ ਥਾਣੇ ਚਲੇ ਗਏ, ਕਿਸੇ ਨੇ ਪੁੱਛਣਾ ਨਹੀਂ, ਬਾਕੀ ਨਹੀਂ, ਸਾਡੇ ਨਾਲ ਕਿਹੋ ਜਿਹਾ ਵਿਵਹਾਰ ਹੋਏਗਾ, ਸਾਡੇ ਨਾਲ ਕੀ ਹੋਏਗਾ, ਇਹ ਚੀਜ਼ਾਂ ਵੀ ਸਾਹਮਣੇ ਆਉਂਦੀਆਂ ਨੇ। ਤੇ ਜਿਹਨੂੰ ਉਹ ਕਮਿਊਨਿਟੀ ਪੁਲਿਸਿੰਗ ਦਾ ਇੱਕ ਸਿਸਟਮ ਤੋਰਿਆ ਸੀ, ਉਧਰ ਅਸੀਂ ਨਹੀਂ ਤੁਰੇ ਉਸ ਪੱਧਰ ਦੇ ਉੱਤੇ ਜਾ ਕੇ। ਤਾਂ ਇਹ ਜਿਹੜੀ ਇੱਕ ਜੇ ਇਹਨੂੰ ਆਪਾਂ ਕਹਿ ਲਈਏ ਕਿ ਕੁਝ ਕੇਸਾਂ ਦੇ ਤੌਰ ਤੇ ਲੈ ਲਈਏ ਇੱਕ ਜੇਲ੍ਹ ਦੇ, ਜੇ ਬਾਕੀ ਦੇ ਜੇਲ੍ਹਾਂ ਦੇ ਵਿੱਚ ਜਾ ਕੇ ਕੋਈ ਮੁਆਇਨਾ ਕੀਤਾ ਜਾਏ ਜਾਂ ਦੇਖਿਆ ਜਾਏ ਜਿਹੜੇ ਜਿਹੜੇ ਬੰਦੇ ਹੁਣ ਪਿਛਲੇ ਸਮਿਆਂ ਦੇ ਵਿੱਚ ਮੁਕਾਬਲਾ ਸਹੀ ਸੀ ਜਾਂ ਫੇਕ ਸੀ ਜਾਂ ਕੀ ਸੀ, ਇਹਦੀ ਕੋਈ ਜਾਂਚ ਕੀਤੀ ਜਾਏ ਤਾਂ ਉਹ ਤੋਂ ਗੱਲ ਸਾਹਮਣੇ ਆਏਗੀ ਕਿ ਵਾਕਈ ਕੀ ਇਹੋ ਜਿਹੀ ਗੱਲ ਹੋ ਰਹੀ ਹੈ ਜਾਂ ਇਹਦੇ ਨਾਲ ਟੈਕਲ ਹੋ ਸਕਦੇ ਨੇ ਜਾਂ ਨਹੀਂ ਹੋ ਸਕਦੇ ਨੇ।
ਇੱਕ ਗੱਲ ਜ਼ਰੂਰ ਹੈ, ਇੱਕ ਹਕੀਕਤ ਹੈ। ਹਕੀਕਤ ਇਹ ਹੈ ਕਿ ਪੰਜਾਬ ਦੇ ਲੋਕਾਂ ਦੇ ਅੰਦਰ ਦਹਿਸ਼ਤ ਹੈ, ਫਿਰੌਤੀਆਂ ਮੰਗਣ ਦੀ ਦਹਿਸ਼ਤ ਹੈ ਔਰ ਸੁਰੱਖਿਆ ਦੇ ਪੱਖ ਤੋਂ ਕਿ ਬੰਦੇ ਦਾ ਪਤਾ ਨਹੀਂ। ਅਜੇ ਕੱਲ੍ਹ ਦੀਆਂ ਘਟਨਾਵਾਂ ਨੇ, ਕਿਸੇ ਨੂੰ ਮਤਲਬ ਦੂਜੀ ਵਾਰ ਆਹ ਕਿਸੇ ਦੀ ਦੁਕਾਨ ਤੇ ਹਮਲਾ ਹੋ ਗਿਆ, ਕਿਸੇ ਦੇ ਕਿਤੇ ਹਮਲਾ ਹੋ ਗਿਆ, ਕਿਤੇ ਕਿਤੇ ਫਿਰੌਤੀ ਮੰਗਦਾ ਕੁਛ ਮਾਮਲੇ ਦੇ ਵਿੱਚ ਜਾ ਕੇ। ਪਰ ਉਹਦਾ ਜਵਾਬ ਕੀ ਹੁੰਦਾ? ਜਵਾਬ ਪੁਲਿਸ ਸਾਨੂੰ ਇਹ ਦਿੰਦੀ ਹੈ ਵੀ ਉਹਦੇ ਬੰਦੇ ਫੜੇ ਗਏ ਤੇ ਜਾਂ ਗੋਲੀ ਵੱਜੀ ਜਾਂ ਉਹਦੇ ਲੱਤ 'ਚ ਲੱਗੀ ਜਾਂ ਹੋਰ। ਆਹ ਹੁਣ ਇੱਕ ਕੇਸ ਆਇਆ ਇੱਥੋਂ ਦਾ, ਅੰਮ੍ਰਿਤਸਰ ਦਾ ਹੀ ਹੈ ਸ਼ਾਇਦ, ਜਿਹੜਾ ਬੰਦਾ ਪਹਿਲਾਂ ਫੱਟੜ ਸੀਗਾ ਮੁਕਾਬਲੇ 'ਚ ਹੀ ਹੋ ਕੇ, ਉਹ ਜੇਰੇ ਇਲਾਜ ਸੀਗਾ ਹਸਪਤਾਲ ਦੇ ਵਿੱਚ। ਹੁਣ ਕਹਿੰਦੇ ਉਹ ਹਸਪਤਾਲ ਦੇ ਵਿੱਚੋਂ ਭੱਜ ਰਿਹਾ ਸੀ ਤੇ ਇਹ ਦੁਬਾਰਾ ਮੁਕਾਬਲੇ 'ਚ ਮਾਰਿਆ ਗਿਆ। ਇਹ ਇੱਕ ਕੇਸ ਇਹੋ ਜਿਹਾ ਨਜ਼ਰ ਆਉਂਦਾ ਮੈਨੂੰ। ਪਹਿਲਾਂ ਜਦੋਂ ਮਿਲੀਟੈਂਸੀ ਦੇ ਵੇਲੇ ਤਰਨਤਾਰਨ ਦੇ ਵਿੱਚ ਇੱਕ ਮਸ਼ਹੂਰ ਕੇਸ ਹੋਇਆ ਸੀ, ਉਹ ਕੇਸ ਪਰਸੂ ਕੀਤਾ ਸੀ ਕਾਮਰੇਡ ਸਤਪਾਲ ਡਾਂਗ ਨੇ। ਭਾਵੇਂ ਉਹ ਮਿਲੀਟੈਂਟ ਦੇ ਪੱਖ 'ਚ ਨਹੀਂ ਸੀ, ਪਰ ਉਹਨੇ ਉਸ ਕੇਸ ਦੇ ਤੌਰ ਤੇ ਐਜ ਏ ਹਿਊਮਨ ਰਾਈਟਸ ਦੇ ਪੱਖ ਤੋਂ ਉਹ ਕੇਸ ਕੀਤਾ। ਕਹਿੰਦੇ ਸੀ ਕੁਝ ਮਿਲੀਟੈਂਟਸ ਨੂੰ ਲਿਆਂਦਾ ਸੀਗਾ ਵੀ ਲਓ ਜੀ ਚੱਕੋ ਇਹਨਾਂ ਦਾ ਕਰੋ ਡਾਕਟਰੀ, ਤਾਂ ਕਿਸੇ ਡਾਕਟਰ ਨੇ ਦੇਖ ਲਿਆ ਵੀ ਇਹ ਤਾਂ ਜਿਉਂਦਾ ਬੰਦਾ ਹਜੇ, ਤੇ ਜਦ ਉਹਨੇ ਕਿਹਾ ਵੀ ਜਿਉਂਦਾ ਬੰਦਾ ਤੇ ਇਹਦਾ ਤਾਂ ਇਲਾਜ ਕਰੋ ਅੰਦਰ, ਤਾਂ ਪੁਲਿਸ ਖੋਹ ਕੇ ਲੈ ਗਈ। ਖੋਹ ਕੇ ਕੁਝ ਸਮੇਂ ਬਾਅਦ ਮਾਰ ਕੇ ਲਿਆਂਦੇ, ਕਹਿੰਦੇ ਹੁਣ ਕਰ ਦੋ ਪੋਸਟਮਾਰਟਮ। ਇਹ ਕੇਸ ਜਿਵੇਂ ਆਪਾਂ ਦੇਖੀ ਹੈ, ਜੇ ਫਿਲਮ 95 ਜਿਹੜੀ ਖਾਲੜਾ ਤੇ ਬਣੀ ਹੈ, ਉਹਨਾਂ ਨੇ ਵੀ ਇਹ ਤਲਾਸ਼ਿਆ ਸੀ, ਉਹਦੇ ਚ ਵੀ ਇੱਕ ਸੀਨ ਇਹੋ ਜਿਹਾ ਹੈ ਵੀ ਇਸ ਤਰੀਕੇ ਦੇ ਨਾਲ ਮਾਰਦੇ ਰਹੇ। ਇਹ ਇੱਕ ਆਪਦੇ ਆਪ ਦੇ ਵਿੱਚ ਕੀ ਇਹ ਦੁਬਾਰਾ ਫਿਰ ਪੰਜਾਬ ਦੇ ਵਿੱਚ ਇੱਕ ਪ੍ਰੋਸੈਸ ਹੁਣ ਗੈਂਗਸਟਰ ਦੇ ਨਾਂ ਤੇ ਸ਼ੁਰੂ ਹੋਏਗਾ? ਉਸ ਪੱਧਰ ਦੇ ਉੱਤੇ ਜਾ ਕੇ ਦਹਿਸ਼ਤ ਦੀ ਗੱਲ ਕਰਦੇ, ਲੋਕਾਂ 'ਚ ਕਾਨੂੰਨ ਦੀ ਦਹਿਸ਼ਤ ਜਾਂ ਕਾਨੂੰਨ ਦਾ ਸਨਮਾਨ ਹੋਣਾ ਚਾਹੀਦਾ ਹੈ, ਨਾ ਕਿ ਗੋਲੀ ਦਾ। ਜੇ ਗੋਲੀ ਦਾ ਹੁੰਦਾ ਤਾਂ ਅਲੱਗ ਗੱਲ ਹੈ। ਹੁਣ ਕੀ ਸਾਨੂੰ ਕੋਈ ਤਰੀਕਾ ਨਹੀਂ ਆਉਂਦਾ ਇਹੋ ਜਿਹਾ ਕਿ ਜਿਹੜੇ ਬੰਦੇ ਫਿਰੌਤੀਆਂ ਮੰਗਦੇ ਨੇ, ਜੇਲ੍ਹ 'ਚ ਬੈਠੇ ਆਰਡਰ ਕਰਦੇ ਨੇ, ਜਾਂ ਜਿਹੜੇ ਬੰਦੇ ਆ ਕੇ ਇੱਥੇ ਗਨ ਪੁਆਇੰਟ ਤੇ ਬੰਦਿਆਂ ਨੂੰ ਮਾਰ ਜਾਂਦੇ ਨੇ, ਉਹਨਾਂ ਨੂੰ ਟੈਕਲ ਕਰਨ ਦਾ ਹੋਰ ਕੋਈ ਤਰੀਕਾ ਹੈ ਨਹੀਂ? ਕੋਈ ਟ੍ਰੇਨਿੰਗ ਹੈ ਨਹੀਂ, ਕੋਈ ਸਿਖਲਾਈ ਹੈ ਨਹੀਂ? ਇਹਦਾ ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਪੋਲੀਟੀਕਲ ਕਲਾਸ ਨੂੰ ਵੀ ਤੇ ਬਾਕੀ ਨੂੰ ਵੀ। ਜਿੱਥੇ ਇਹ ਹੋਰ ਕਿਤੇ ਭੇਜਦੇ ਨੇ ਟ੍ਰੇਨਿੰਗਾਂ ਕਰਨ, ਉੱਥੇ ਸਾਡੀ ਪੁਲਿਸ ਦੇ ਇੱਕ ਸੈਕਸ਼ਨ ਨੂੰ ਇਹੋ ਜਿਹੀ ਟ੍ਰੇਨਿੰਗ ਹੀ ਕਰਨ ਭੇਜ ਦੇਣ ਜਿੱਥੇ ਜਿਵੇਂ ਬਾਕੀ ਦੇ ਲੋਕ ਕਰਦੇ ਨੇ ਇਹਨਾਂ ਚੀਜ਼ਾਂ ਦੇ ਮਾਮਲੇ ਦੇ ਵਿੱਚ, ਔਰ ਲਾਅ ਦੀ ਵੀ ਕਦਰ ਕਰਦੇ ਨੇ ਤੇ ਨਾਲ ਇਹਨਾਂ ਦੇ ਮਾਮਲੇ ਦੇ ਵਿੱਚ ਇਸ ਗੱਲ ਨੂੰ ਵੀ ਧਿਆਨ 'ਚ ਰੱਖਦੇ ਨੇ ਕਿ ਜੀ ਇਹ ਕੰਮ ਨਾ ਵਾਪਰੇ। ਇਸ ਕਰਕੇ ਜਿਹੜਾ ਇਹ ਅਮਨ ਕਾਨੂੰਨ ਦਾ ਸਥਿਤੀ ਦੇ ਨਾਂ ਦੇ ਉੱਤੇ ਹੁਣ 4 ਸਾਲ ਜਿਵੇਂ ਮਰਜ਼ੀ ਲੰਘੇ ਜੀ, ਹੁਣ ਅਸੀਂ ਜਾ ਕੇ ਇੱਕੋ ਇੱਕ ਇਸ ਤਰੀਕੇ ਦੇ ਨਾਲ ਕਰ ਦਾਂਗੇ। ਖੈਰ 72 ਘੰਟੇ ਲੰਘ ਜਾਣਗੇ, 24 ਘੰਟੇ ਹੋਣ ਵਾਲੇ ਨੇ ਤੇ ਅੱਜ ਦਾ ਦਿਨ ਵੀ ਜਾ ਰਿਹਾ, ਪਹਿਲੇ ਦਿਨ 'ਚ ਵੀ ਜਿਹੜੇ ਚਲੇ ਜਾ ਰਹੇ ਨੇ, ਕਿੰਨਾ ਕੁ ਫਰਕ ਪਊਗਾ, ਕਿੰਨੇ ਕੁ ਹੋਣਗੇ ਔਰ ਉਹ ਡਰ ਤੇ ਸਹਿਮ ਦੇ ਨਾਲ ਕਿੰਨੇ ਲੋਕਾਂ ਨੂੰ ਇਹ ਲੱਗੂਗਾ ਕਿ ਜਿਹਦੇ ਨਾਲ ਕੋਈ ਤਾਲਮੇਲ ਹੈ, ਤਾਲੁਕਾਤ ਹੈ, ਸਾਹਿਬ ਉਹਦੇ ਨਾਲ ਉਹਨਾਂ ਦੇ ਪਰਿਵਾਰ ਵਾਲੇ ਜਾਂ ਬਾਕੀ ਦੇ ਲੋਕ ਜਾਂ ਦੋਸਤ, ਮਿੱਤਰ, ਰਿਸ਼ਤੇਦਾਰ ਕਿੰਨੇ ਕੁ ਤੰਗ ਹੋਣਗੇ ਇਸ ਦਬਸ਼ ਦੇ ਵਿੱਚੋਂ, ਇਹਦਾ ਅਜੇ ਪਤਾ ਨਹੀਂ ਹੈ, ਕਿਉਂਕਿ ਸਾਡੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਪਹਿਲੂ ਹੈ ਉਹ ਬਹੁਤ ਕਮਜ਼ੋਰ ਹੈ। ਆਮ ਤੌਰ ਤੇ ਕਿਹਾ ਜਾਂਦਾ ਵੀ ਇਹ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ, ਇਹਦਾ ਕੋਈ ਮਤਲਬ ਨਹੀਂ ਹੈ ਜੀ, ਸਟਰੋਂਗ ਸਟੇਟ ਹੋਣੀ ਚਾਹੀਦੀ ਹੈ। ਯੂਪੀ ਦੇ ਵਿੱਚ ਅਦਿੱਤਿਆਨਾਥ ਜੋਗੀ ਦੀ ਗੱਲ ਦੇਖੋ, ਬਾਕੀ ਦੀ ਗੱਲ ਦੇਖੋ, ਇਹ ਸਾਰੀਆਂ ਹੋਣੀਆਂ ਚਾਹੀਦੀਆਂ ਨੇ। ਉਹ ਜਿਹੜਾ ਸੋ ਕਾਲਡ ਸਟਰੋਂਗ ਸਟੇਟ ਹੈ, ਸਟਰੋਂਗ ਸਟੇਟ ਇਹ ਨਹੀਂ ਹੁੰਦੀ ਕਿ ਜਿਹੜੀਆਂ ਗੋਲੀਆਂ ਮਾਰ ਮਾਰ ਮਾਰਦੇ। ਸਟਰੋਂਗ ਸਟੇਟ ਹੁੰਦੀ ਹੈ ਕਿ ਤੁਹਾਡਾ ਇੱਕ ਇਕਬਾਲ ਬੁਲੰਦ ਹੁੰਦਾ, ਤੁਹਾਡੀ ਹਵਾ ਨੂੰ ਦੇਖ ਕੇ ਕੋਈ ਇਹੋ ਜਿਹਾ ਕ੍ਰਾਈਮ ਕਰਨ ਦੀ ਹਿੰਮਤ ਨਹੀਂ ਕਰਦਾ। ਕੱਲੀ ਗੋਲੀ ਕਰਕੇ ਨਹੀਂ, ਸਮਾਜ ਵੀ ਮਜ਼ਬੂਤ ਹੁੰਦਾ, ਤੁਹਾਡਾ ਨੈਟਵਰਕ, ਤੁਹਾਡਾ ਇੰਟੈਲੀਜੈਂਸ ਦਾ ਨੈਟਵਰਕ, ਤੁਹਾਡੇ ਬਾਕੀ ਨੈਟਵਰਕ ਇੰਨੇ ਸਟਰੋਂਗ ਹੁੰਦੇ ਨੇ ਕਿ ਤੁਸੀਂ ਬੰਦੇ ਨੂੰ ਐਕਸ਼ਨ ਕਰਨ ਤੋਂ ਪਹਿਲਾਂ ਦਬੋਚ ਲੈਂਦੇ ਹੋ, ਪਹਿਲਾਂ ਫੜਦੇ ਹੋ। ਫਿਰ ਤੁਹਾਡਾ ਕਾਨੂੰਨ ਸਿਸਟਮ ਇੰਨਾ ਹੁੰਦਾ ਕਿ ਉਹ ਸਮਾਂਬੱਧ ਰੂਪ ਦੇ ਵਿੱਚ ਟਰਾਇਲ ਕਰਕੇ ਸਾਰਾ ਕੁਝ ਹੋ ਕੇ ਕੰਪਲੀਟ ਹੋ ਜਾਂਦਾ ਤੇ ਉਹ ਸਜ਼ਾ ਹੁੰਦੀ ਹੈ ਜੋ ਵੀ ਕਰਨੀ ਹੁੰਦੀ ਹੈ, ਜਾਂ ਜਿਹੜਾ ਨਿਰਦੋਸ਼ ਆ ਉਹ ਛੁੱਟ ਜਾਂਦਾ। ਇਹ ਸਾਰਾ ਜਸਟਿਸ ਸਿਸਟਮ ਨੂੰ ਜਦੋਂ ਅਸੀਂ ਮਿਲਾ ਕੇ ਗੱਲ ਕਰਦੇ ਹਾਂ ਤਾਂ ਇਹ ਕਾਫੀ ਜ਼ਿਆਦਾ ਨਾਜ਼ੁਕ ਦੌਰ ਹੈ ਪੰਜਾਬ ਦੇ ਲਈ, ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਕਿਵੇਂ ਵਾਪਰ ਰਿਹਾ, ਇਹ ਬਹੁਤ ਇੰਪੋਰਟੈਂਟ ਗੱਲ ਹੈ, ਇਹਨੂੰ ਦੇਖਣਾ ਪਏਗਾ।
ਦੂਸਰਾ ਨਾਜ਼ੁਕ ਮਸਲਾ ਇਹ ਬਣਿਆ ਹੋਇਆ ਕਿ ਕੇਂਦਰ ਨਾਲ ਰਾਬਤਾ ਸੂਬਿਆਂ ਦਾ ਦਰੁਸਤ ਨਹੀਂ ਚੱਲ ਰਿਹਾ ਜਾਂ ਕੇਂਦਰ ਸੂਬਿਆਂ ਨਾਲ ਰਾਬਤਾ ਚੰਗਾ ਬਣਾ ਕੇ ਤੁਰ ਨਹੀਂ ਰਿਹਾ। ਇੱਕ ਵਾਰ ਤਾਮਿਲਨਾਡੂ ਤੇ ਕੇਰਲਾ ਵਾਲਾ ਪੱਖ ਜ਼ਰੂਰ ਦੱਸਿਓ, ਜੋ ਉੱਥੇ ਘਟਨਾਕ੍ਰਮ ਹੈਗੀ ਆ ਉਹਦੇ ਹਵਾਲੇ ਨਾਲ। ਪੰਜਾਬ ਦੇ ਰਿਸ਼ਤੇ ਵੀ ਜਿਹੋ ਜਿਹੇ ਹੈਗੇ ਨੇ, ਸਾਰਿਆਂ ਨੂੰ ਪਤਾ ਕਿ ਕੇਂਦਰ ਕਿਵੇਂ ਵਧੀਕੀ ਕਰਦਾ। ਕੀ ਇਹ ਟਕਰਾਅ ਵਾਲੀ, ਸੂਬਿਆਂ ਨਾਲ ਟਕਰਾਅ ਵਾਲੀ ਸਥਿਤੀ ਕਿਤੇ ਹੱਲ ਹੁੰਦੀ ਦਿਖਦੀ ਹੈ? ਸਰਕਾਰਾਂ ਸਰਕਾਰਾਂ ਵਾਂਗ ਕਿਉਂ ਨਹੀਂ ਵਿਚਰਦੀਆਂ? ਡਬਲ ਇੰਜਨ ਵਾਲਾ ਫਾਰਮੂਲਾ ਕਿਉਂ ਆਉਂਦਾ ਇਹਦੇ ਵਿੱਚ ਫਿਰ?
ਅਸਲ 'ਚ ਇਹ ਜਿਹੜੀ ਗੱਲ ਹੈ, ਲਗਾਤਾਰ ਗਵਰਨਰ ਦਾ ਜਿਹੜਾ ਅਹੁਦਾ ਹੈ, ਗਵਰਨਰ ਦੇ ਅਹੁਦੇ ਤੇ ਸੰਵਿਧਾਨ ਘੜਨੀ ਸਭਾ ਤੋਂ ਵੇਲੇ ਤੋਂ ਲੈ ਕੇ ਹੀ ਡਿਬੇਟ ਹੈ। ਬਹੁਤ ਵਾਰ ਲੋਕ ਇਹ ਵੀ ਕਹਿੰਦੇ ਰਹੇ, ਇਹੋ ਜਿਹੀਆਂ ਦਰਖਾਸਤਾਂ ਆਈਆਂ ਜਦੋਂ ਸਰਕਾਰੀਆ ਕਮਿਸ਼ਨ ਬਣਿਆ, ਜਦੋਂ ਜਸਟਿਸ ਪੁੰਛੀ ਕਮਿਸ਼ਨ ਬਣਿਆ, ਜਿਹੜਾ ਕੇਂਦਰ ਰਾਜ ਸੰਬੰਧਾਂ ਤੇ ਦੁਬਾਰਾ ਵਿਚਾਰਨ ਲਈ ਬਣੇ ਸੀਗੇ ਦੋ ਇਹ ਕਮਿਸ਼ਨ ਆਜ਼ਾਦੀ ਤੋਂ ਬਾਅਦ, ਤੇ ਉੱਥੇ ਲੋਕਾਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਵੀ ਗਵਰਨਰ ਹਟਾ ਹੀ ਦਿਓ, ਇਹਦਾ ਕੋਈ ਰੋਲ ਨਹੀਂ ਹੈ, ਇਹ ਸਗੋਂ ਜ਼ਿਆਦਾ ਕੇਂਦਰ ਦੇ ਏਜੰਸੀ ਦੀ ਤਰ੍ਹਾਂ ਕੰਮ ਕਰਦੇ ਨੇ, ਨਾ ਕਿ ਇਹ ਸੰਵਿਧਾਨਕ ਮੁਖੀ ਦੇ ਤੌਰ ਦੇ ਉੱਤੇ ਕਿ ਮੁਖੀ ਹੈ ਜਿਹੜਾ ਉਹਦੇ ਨਾਲ ਮਿਲ ਕੇ ਕੰਮ ਕਰਦੇ ਨੇ। ਦੂਜੀ ਗੱਲ, ਗਵਰਨਰ ਨੂੰ ਲਾਉਣ ਦਾ ਜਿਹੜਾ ਤਰੀਕਾ ਹੈ ਉਹ ਨਿਰੋਲ ਗਵਰਨਮੈਂਟ ਆਫ ਇੰਡੀਆ ਦੇ ਰਹਿਮੋ ਕਰਮ ਤੇ ਹੈ ਕਿਸੇ, ਔਰ ਹਾਲਾਂਕਿ ਸਰਕਾਰੀਆ ਕਮਿਸ਼ਨ 'ਚ ਤਾਂ ਰਿਕਮੈਂਡੇਸ਼ਨ ਸੀ ਕਿ ਜਿਹਨੂੰ ਗਵਰਨਰ ਲਾਉਣਾ ਸੂਬੇ ਦੇ ਮੁੱਖ ਮੰਤਰੀ ਨਾਲ ਸਲਾਹ ਕਰ ਲਓ, ਉਹ ਜਿਹੜਿਆਂ ਨੂੰ ਚਾਹੁੰਦੇ ਨੇ ਉਹੋ ਜਿਹਿਆਂ ਨੂੰ ਲਾ ਦਿਓ ਤਾਂ ਕਿ ਉਹ ਠੀਕ ਰਹਿੰਦਾ, ਫਿਰ ਇੱਕ ਤਰੀਕੇ ਦੇ ਨਾਲ ਗੱਲ ਹੁੰਦੀ ਰਹੇ। ਪਰ ਇੱਥੇ ਤਾਂ ਸਗੋਂ ਉਲਟ ਨੂੰ ਲਾਉਂਦੇ ਨੇ ਵੀ ਜਿਹੜਾ ਇਹਦੇ ਥਰੂ ਆਪਾਂ ਕੰਮ ਕਰਦੇ। ਹੁਣ ਪੱਛਮੀ ਬੰਗਾਲ 'ਚ ਜੋ ਗਵਰਨਰ ਦਾ ਤੇ ਇਹਨਾਂ ਦਾ ਚੱਲ ਰਿਹਾ, ਸਾਡੇ ਵੀ ਇਹ ਤੋਂ ਪਹਿਲਾਂ ਪਹਿਲਾਂ ਜਿੰਨਾ ਚੱਲਿਆ ਇਹ ਸਵਾਲ, ਮਤਲਬ ਪੰਜਾਬ ਦੇ ਚੀਫ ਮਿਨਿਸਟਰ ਤੇ ਇਹਦੇ, ਸਾਡੇ ਤਾਂ ਖੈਰ ਹੋਰ ਤਰ੍ਹਾਂ ਚੱਲਿਆ ਬਹੁਤਾ ਕਿ ਸਾਡੇ ਚੀਫ ਮਿਨਿਸਟਰ ਵੀ ਥੋੜਾ ਜਿਹਾ ਮਤਲਬ ਕਾਨੂੰਨ ਤੋਂ ਇੱਧਰ ਉੱਧਰ ਵੱਧ ਵੀ ਗੱਲ ਕਰ ਜਾਂਦੇ ਸੀ, ਮੀਡੀਆ ਦੇ ਵਿੱਚ ਅਸੀਂ ਆਹ ਕਰਾਂਗੇ ਆਹ ਕਰਾਂਗੇ, ਉਹ ਵੀ ਕਰ ਜਾਂਦੇ ਸੀ। ਪਰ ਹੌਲੀ ਹੌਲੀ ਅਸੀਂ ਹੁਣ ਨਤਮਸਤਕ ਹੀ ਹੋ ਗਏ। ਮੇਰਾ ਖਿਆਲ ਹੈ ਹੁਣ ਤਾਂ ਅਸੀਂ ਕੋਈ ਰੌਲਾ ਹੀ ਨਹੀਂ ਪਾਉਂਦੇ ਕਿ ਗਵਰਨਰ ਕੋਈ ਗੱਲ ਕਰ ਰਿਹਾ ਕੋਈ ਨਹੀਂ। ਪਰ ਇਹ ਜਿਹੜੀ ਤਾਜ਼ਾ ਘਟਨਾਵਾਂ ਦੋ ਸੂਬਿਆਂ ਦੀਆਂ ਨੇ, ਇੱਕ ਤਾਮਿਲਨਾਡੂ, ਤਾਮਿਲਨਾਡੂ ਦੇ ਵਿੱਚ ਡੀਐਮਕੇ ਦੀ ਸਰਕਾਰ ਹੈ ਜਿਹੜੀ ਫੈਡਰਲ ਸਟਰਕਚਰ ਲਈ ਲਗਾਤਾਰ ਲੜ ਰਹੀ ਹੈ, ਨਾ ਕੇਵਲ ਪੋਲੀਟੀਕਲ ਤੌਰ ਦੇ ਉੱਤੇ, ਕਾਨੂੰਨੀ ਤੌਰ ਦੇ ਉੱਤੇ ਵੀ। ਬਹੁਤ ਮਾਮਲਿਆਂ 'ਚ ਅਸੈਂਬਲੀ 'ਚ ਉਹਨਾਂ ਨੇ ਕਈ ਕਾਨੂੰਨ ਬਣਾਏ ਨੇ। ਹੁਣ ਉਹਨਾਂ ਦਾ ਪਹਿਲਾ ਦਿਨ ਸੀ। ਜਦੋਂ ਵੀ ਨਵੇਂ ਸਾਲ ਦੇ ਵਿੱਚ ਅਸੈਂਬਲੀ ਜੁੜਦੀ ਹੈ ਤਾਂ ਪਹਿਲੇ ਦਿਨ ਉਹ ਰਾਜਪਾਲ ਦੇ, ਗਵਰਨਰ ਦੇ ਭਾਸ਼ਣ ਨਾਲ ਸ਼ੁਰੂ ਹੁੰਦਾ ਹੈ। ਗਵਰਨਰ ਦੇ ਲਈ ਪ੍ਰੋਟੋਕਾਲ ਕੀ ਹੁੰਦਾ? ਭਾਸ਼ਣ ਦੇ ਵਿੱਚ ਆਮ ਤੌਰ ਤੇ ਉਹਨੇ ਗਵਰਨਮੈਂਟ ਦਾ ਭਾਸ਼ਣ ਪੜ੍ਹਨਾ ਹੁੰਦਾ ਹੈ, ਇਸ ਲਈ ਉਹ ਮਾਈ ਗਵਰਨਮੈਂਟ, ਮਾਈ ਗਵਰਨਮੈਂਟ ਕਹਿੰਦੇ। ਗਵਰਨਰ ਦਾ ਨਹੀਂ ਉਹ ਲਿਖਿਆ ਹੁੰਦਾ, ਗਵਰਨਮੈਂਟ ਦਾ ਲਿਖਿਆ ਹੁੰਦਾ, ਗਵਰਨਰ ਸਾਹਿਬ ਨੇ ਪੜ੍ਹਨਾ ਹੁੰਦਾ। ਹੁਣ ਉਹਦੇ ਵਿੱਚ ਜਿਹੜੇ ਤਾਮਿਲਨਾਡੂ ਦੇ ਗਵਰਨਰ ਨੇ RN Ravi, ਉਹ ਇਹ ਚੌਥੇ ਸਾਲ 2021 ਤੋਂ ਜਦ ਤੋਂ ਨਿਯੁਕਤੀ ਹੋਈ ਹੈ, ਬਿਨਾਂ ਪੜ੍ਹੇ ਭਾਸ਼ਣ ਚਲੇ ਗਏ ਕਿ ਤੁਹਾਡੇ ਭਾਸ਼ਣ ਨਾਲ ਮੈਂ ਸਹਿਮਤ ਨਹੀਂ ਜੋ ਤੁਸੀਂ ਕਿਹਾ। ਤੇ ਕੀ ਗਵਰਨਰ ਪ੍ਰੋਟੋਕੋਲ ਦਾ ਕਨਸਟੀਟਿਊਸ਼ਨਲ ਆਪਣੀ ਆਬਲੀਗੇਸ਼ਨ ਹੈ, ਜੋ ਸੰਵਿਧਾਨਕ ਉਹਦੀ ਜ਼ਿੰਮੇਵਾਰੀ ਹੈ, ਉਹਨੂੰ ਪੂਰੀ ਕਰ ਰਹੇ ਨੇ ਜਾਂ ਕੀ ਉਹ ਕਰ ਰਹੇ ਨੇ? ਫਿਰ ਉਦੋਂ ਬਾਅਦ ਚੀਫ ਮਿਨਿਸਟਰ ਨੇ ਖੜੇ ਹੋ ਕੇ ਕਿਹਾ, ਉਹ ਜਿਹੜਾ ਭਾਸ਼ਣ ਸੀ ਤਾਮਿਲ ਚ ਲਿਖਿਆ, ਉਹ ਸਪੀਕਰ ਦੇ ਤੋਂ ਪੜਾ, ਸਪੀਕਰ ਦੇ ਕੋਲ ਹੈਗਾ। ਉਹ ਕਹਿੰਦੇ ਜੋ ਸਪੀਕਰ ਦੇ ਕੋਲ ਹੈ ਇਹ ਪੜ੍ਹਿਆ ਹੋਇਆ ਰਿਕਾਰਡ 'ਚ ਦਰਜ ਕਰਾਂਗੇ ਅਸੀਂ ਥਰੂ ਸਪੀਕਰ, ਜੇ ਗਵਰਨਰ ਨਹੀਂ ਕਰਦਾ ਨਾ ਸਹੀ। ਇਹ ਕੰਟਰਾਡਿਕਸ਼ਨ ਇੱਕ ਲੈਵਲ ਦੇ ਉੱਤੇ ਖੜੀ ਹੋਈ ਹੈ। ਔਰ ਦੂਜੀ ਗੱਲ, ਕੇਰਲਾ ਦੇ ਵਿੱਚ ਉੱਥੇ ਵੀ ਵਿਧਾਨ ਸਭਾ ਦਾ ਸੈਸ਼ਨ ਹੈ। ਗਵਰਨਰ ਸਾਹਿਬ ਨੇ ਉਹ ਸਾਰੀਆਂ ਚੀਜ਼ਾਂ ਛੱਡਤੀਆਂ ਵਿੱਚੋਂ ਆਪੀ ਜਿਹੜੀ ਕੇਂਦਰ ਸਰਕਾਰ ਦੇ ਕੋਈ ਖਿਲਾਫ ਆਉਂਦੀ ਸੀ ਕਿ ਉਹਨੇ ਆਹ ਕੀਤਾ। ਜਿੱਥੇ ਕਿਤੇ ਬੀਜੇਪੀ ਦੀ ਗੱਲ ਆਈ, ਜਿੱਥੇ ਕਿਤੇ ਕੇਂਦਰ ਦੀ ਗੱਲ ਆਈ, ਜਿੱਥੇ ਕਿਤੇ ਵੱਖ-ਵੱਖ ਹੋਰ ਸੂਬਿਆਂ ਦੇ ਮਾਮਲੇ ਦੇ ਵਿੱਚ ਗੱਲ ਆਈ ਜਿਹੜੀ ਸੀ, ਉਹ ਛੱਡਤੀਆਂ ਸਾਰੀਆਂ। ਤਾਂ ਫਿਰ ਉਹ ਸਰਕਾਰ ਦਾ ਕੀ ਰਹਿ ਗਿਆ? ਫਿਰ ਤਾਂ ਅੱਗੇ ਨੂੰ ਇਹਦਾ ਮਤਲਬ ਗਵਰਨਰ ਆਲੇ ਨਾਲ ਹੋਇਆ ਕਰਨਗੇ ਜੋ ਆਪਣਾ ਭਾਸ਼ਣ ਦੇਣਗੇ, ਕਿਉਂਕਿ ਉਹ ਕੇਂਦਰ ਵੱਲੋਂ ਆਏ ਨੇ, ਉਹ ਸੁਣ ਵੀ ਨਹੀਂ ਸਕਦੇ ਕੇਂਦਰ ਦੀ ਆਲੋਚਨਾ, ਤੁਹਾਡੇ ਅਸੈਂਬਲੀ ਦੇ ਵਿੱਚ ਸੁਣ ਨਹੀਂ ਸਕਦੇ, ਕਹਿ ਨਹੀਂ ਸਕਦੇ। ਇਹਦੇ ਤੋਂ ਸਿੱਧਾ ਨਜ਼ਰ ਆਉਂਦਾ ਕਿ ਗਵਰਨਰ ਕੇਂਦਰ ਦੀ ਏਜੰਸੀ ਦੇ ਤੌਰ ਤੇ ਆਪਰੇਟ ਕਰਨ ਲੱਗੇ ਬਹੁਤੇ ਥਾਂ ਤੇ। ਤੇ ਜੇ ਉਹਨਾਂ ਨੇ ਕੇਂਦਰ ਦੀ ਏਜੰਸੀ ਦੇ ਤੌਰ ਤੇ ਆਪਰੇਟ ਹੋਣਾ ਹੈ, ਫਿਰ ਤਾਂ ਸਾਡੇ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਬਣੂਗੀ। ਫਿਰ ਤਾਂ ਇਹ ਹੈ ਕਿ ਚੁਣੀਆਂ ਹੋਈਆਂ ਸਰਕਾਰਾਂ ਦਾ ਕੋਈ ਬਚੂਗਾ ਨਹੀਂ। ਇਹ ਰੌਲੇ ਉੱਥੇ ਹੀ ਪੈ ਰਹੇ ਨੇ ਜਿੱਥੇ ਨਾਨ ਬੀਜੇਪੀ ਸਟੇਟ ਮਤਲਬ ਪ੍ਰਸ਼ਾਸਨ ਚੱਲ ਰਿਹਾ ਹੈ ਜਾਂ ਸਰਕਾਰਾਂ ਚੱਲ ਰਹੀਆਂ ਨੇ। ਨਾਨ ਬੀਜੇਪੀ, ਬੀਜੇਪੀ ਵਾਲੇ ਤਾਂ ਬੋਲਦੇ ਨਹੀਂ, ਕਿਉਂਕਿ ਉਹਨਾਂ ਨੇ ਆਪਣੀ ਕੇਂਦਰ ਸਰਕਾਰ ਦੀ ਪ੍ਰਸ਼ੰਸਾ ਹੀ ਕਰਨੀ ਹੈ, ਉੱਥੇ ਤਾਂ ਰੌਲਾ ਪੈਂਦਾ ਨਹੀਂ, ਨਾ ਗਵਰਨਰ ਰੌਲਾ ਪਾਉਂਦਾ, ਨਾ ਕੁਝ ਹੋਰ ਹੈ।
ਜਾਂ ਤਾਂ ਇਹੋ ਜਿਹਾ ਰੌਲਾ ਉਹਨਾਂ ਸਟੇਟਾਂ 'ਚ ਵੀ ਪਵੇ, ਫਿਰ ਤਾਂ ਮੰਨਿਆ ਕਿ ਗਵਰਨਰ ਭਾਈ ਉਹ ਸਟੇਟਾਂ ਸਾਰੀਆਂ ਠੀਕ ਕਰ ਰਹੀਆਂ ਨੇ, ਗਵਰਨਰ ਸਾਹਿਬ ਠੀਕ ਉਹਨਾਂ 'ਚ ਰੋਲ ਪਲੇ ਕਰ ਰਹੇ ਨੇ। ਇਹ ਜਿਹੜੇ ਸਵਾਲ ਨੇ, ਜਿਵੇਂ ਕੇਂਦਰ ਸਰਕਾਰ ਲਗਾਤਾਰ ਹੋਰ ਕਾਨੂੰਨ ਲਿਆ ਰਹੀ ਹੈ, ਪਾਲਿਸੀਆਂ ਲਿਆ ਰਹੀ ਹੈ, ਜਿਹੜੀਆਂ ਸੈਂਟਰਲਾਈਜੇਸ਼ਨ ਆਫ ਪਾਵਰ ਦੀ ਗੱਲ ਕਰਦੀਆਂ ਨੇ, ਕੇਂਦਰੀਕਰਨ ਦੀ ਗੱਲ ਕਰਦੀਆਂ ਨੇ, ਰਾਜਾਂ ਦੀ ਸੰਘੀ ਘੁੱਟਦੀਆਂ ਨੇ, ਉਹ ਪ੍ਰਵਾਨ ਹੈ ਨੇ ਇਹੋ ਜਿਹੇ ਦੇਸ਼ ਦੇ ਵਿੱਚ ਜਿੱਥੇ ਬਹੁਤ ਧਰਮੀ ਹੈ, ਜਿੱਥੇ ਬਹੁਤ ਬੋਲੀਆਂ ਨੇ, ਜਿੱਥੇ ਬਸ ਬਹੁਤ ਸੱਭਿਆਚਾਰ ਨੇ, ਬਹੁਤ ਸਾਰੀ ਬੈਕਗ੍ਰਾਉਂਡ ਹੈ, ਉੱਥੇ ਤਾਂ ਸਹੀ ਅਰਥਾਂ 'ਚ ਕੋਈ ਫੈਡਰਲ ਢਾਂਚਾ ਰੀਸਟਰਕਚਰਿੰਗ ਚਾਹੀਦੀ ਹੈ। ਸਗੋਂ ਅਸੀਂ ਉਹ ਰੀਸਟਰਕਚਰ ਨੂੰ, ਲੋਕਾਂ ਦੀਆਂ ਪਛਾਣਾਂ ਨੂੰ ਜ਼ਬਰਦਸਤੀ ਮਤਲਬ ਮਰਜ ਕਰਨਾ ਚਾਹੁੰਦੇ ਆ, ਸੰਮਿਲਿਤ ਕਰਨਾ ਚਾਹੁੰਦੇ ਆ, ਜਿਹੜਾ ਨਾ ਦੇਸ਼ ਦੇ ਹਿੱਤ 'ਚ ਹੈ ਸ਼ਾਇਦ ਤੇ ਨਾ ਉਹਨਾਂ ਪਛਾਣਾਂ ਦੇ ਹਿੱਤ 'ਚ ਹੈ ਕਿਸੇ ਵੀ ਰੂਪ ਦੇ ਵਿੱਚ। ਔਰ ਸਭ ਤੋਂ ਬੜੀ ਗੱਲ, ਨਾ ਇਨਸਾਨੀਅਤ ਦੇ ਤਕਾਜ਼ੇ ਦੇ ਮੁਤਾਬਕ ਗੱਲ ਚੱਲਦੀ ਹੈ। ਔਰ ਕਨਸਟੀਟਿਊਸ਼ਨ ਵੀ ਇਹ ਰਾਈਟ ਸ਼ਾਇਦ ਨਹੀਂ ਦਿੰਦਾ ਨਾ ਗਵਰਨਰ ਨੂੰ ਨਾ ਕਿਸੇ ਨੂੰ ਕਿ ਤੁਸੀਂ ਮਨਮਰਜ਼ੀ ਆਪਣੇ ਤਰੀਕੇ ਦੇ ਨਾਲ ਕਰੋ। ਇਹ ਚੀਜ਼ ਗੱਲ ਕਹਿੰਦੇ ਨੇ ਇਕੱਲੇ ਇੱਕ ਸੂਬੇ ਦੀ ਨਹੀਂ ਹੈ, ਇਹ ਦੇਸ਼ ਦੇ ਓਵਰਆਲ ਢਾਂਚੇ ਦੀ ਗੱਲ ਹੈ। ਇਹਨੂੰ ਵਿਚਾਰਨਾ ਸੀਰੀਅਸਲੀ ਸਾਰੀਆਂ ਸਿਆਸੀ ਧਿਰਾਂ ਦਾ ਵੀ ਔਰ ਸਾਰੀਆਂ ਅਸੈਂਬਲੀਆਂ ਦਾ ਵੀ। ਔਰ ਇਹ ਵੀ ਨਹੀਂ ਮੈਨੂੰ ਸਮਝ ਆਈ ਕਿ ਜਿੰਨੀਆਂ ਅਸੈਂਬਲੀਆਂ ਨੇ ਨਾਨ ਬੀਜੇਪੀ ਦੀਆਂ, ਜਿੰਨੇ ਚੀਫ ਮਿਨਿਸਟਰ ਨੇ, ਉਹ ਰਲ ਕੇ ਕੋਈ ਮੀਟਿੰਗ ਕਰਕੇ ਇੱਕ ਸਾਂਝਾ ਪ੍ਰੈਸ਼ਰ ਕਿਉਂ ਨਹੀਂ ਬਣਾਉਂਦੇ ਇਹਨਾਂ ਸਾਰੇ ਗਵਰਨਰਾਂ ਦੇ ਮਾਮਲੇ ਦੇ ਵਿੱਚ, ਔਰ ਇਹ ਸਾਰੇ ਮਾਮਲੇ ਕੀ ਨੇ? ਔਰ ਉਹਨਾਂ ਦੇ ਗਵਰਨਰ ਦੇ ਭਾਸ਼ਣ 'ਚ ਇਹ ਵੀ ਲਿਖ ਦਿੱਤਾ ਗਿਆ ਸੀ ਕਿ ਗਵਰਨਰ ਕੋਲ ਸਾਡੇ ਇੰਨੇ ਬਿੱਲ ਪੈਂਡਿੰਗ ਨੇ ਵਿਧਾਨ ਸਭਾ ਦੇ, ਇਹਦਾ ਕੀ ਕੀਤਾ ਗਿਆ? ਹੁਣ ਗਵਰਨਰ ਆਪ ਹੀ ਕਿਵੇਂ ਪੜ੍ਹੇ ਜਦੋਂ ਪੈਂਡਿੰਗ ਰੱਖੇ ਨੇ? ਜਾਂ ਤਾਂ ਸਪਸ਼ਟੀਕਰਨ ਦੇ ਦੇ ਭਾਈ ਕਿਉਂ ਰੱਖੇ ਨੇ ਇਹ ਬਿੱਲਾਂ ਤੇ, ਮੈਂ ਕਿਉਂ ਨਹੀਂ ਕਰਦਾ। ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਸੰਵਿਧਾਨ ਦੀ ਭਾਵਨਾ ਤੇ ਵੀ ਹਮਲਾ ਇੱਕ ਟਾਈਪ ਦਾ, ਜਿਹੜੇ ਦੇਸ਼ ਨੂੰ ਚਲਾਉਣ ਦਾ ਜਿਹੜਾ ਪ੍ਰਸ਼ਾਸਨਿਕ ਤਰੀਕਾ ਹੁੰਦਾ ਉਹਦੇ ਰਾਹ 'ਚ ਵੀ ਰੋੜਾ ਬਣਦਾ। ਇਹਨੂੰ ਦੇਖਣਾ ਇਕੱਲੇ ਸਰਕਾਰਾਂ ਤਾਂ ਕਰਦੀਆਂ ਹੀ ਨੇ ਜਿਹਦੀ ਤਾਕਤ ਹੁੰਦੀ ਹੈ, ਪਰ ਦੂਜੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ ਜਿਹੜੇ ਲੋਕ ਉਹਨੂੰ ਕਾਊਂਟਰ ਕਰਦੇ।
ਬਿਲਕੁਲ ਬਿਲਕੁਲ, ਇਹ ਜ਼ਿੰਮੇਵਾਰੀ ਸਾਰੀਆਂ ਦੋਵਾਂ ਪਾਸਿਓਂ ਬਣਦੀ ਹੈ, ਪਰ ਨਿਭਾ ਕੋਈ ਨਹੀਂ ਰਿਹਾ। ਸਰਦਾਰ ਹਮੀਰ ਸਿੰਘ ਜੀ, ਇੱਕ ਮਾਮਲਾ ਪੰਜਾਬ 'ਚ ਫਿਰ ਇੱਕ ਵਾਰ ਪ੍ਰੀਖਿਆ ਘਪਲੇ ਨੂੰ ਲੈ ਕੇ ਆਇਆ ਕਿ ਜੀ ਜਿਹੜਾ ਭਰਤੀ ਪ੍ਰਕਿਰਿਆ ਉਹਦੀ ਜਿਹੜੀ ਪ੍ਰੀਖਿਆ ਜੀ ਪੇਪਰ ਲੀਕ ਹੋ ਗਿਆ, ਬਹੁਤੇ ਇੱਕੋ ਪਰਿਵਾਰਾਂ ਦੇ ਬੰਦੇ ਮੈਰਿਟ 'ਚ ਆ ਗਏ, ਵਿਜੀਲੈਂਸ ਜਾਂਚ। ਹੁਣ ਇਹ ਜਾਂਚ ਇਨਸਾਫ ਦਿਵਾਉਂਦੀ ਹੈ ਜਾਂ ਕਈਆਂ ਦੇ ਰੁਜ਼ਗਾਰ ਦੇ ਰਾਹ 'ਚ ਰੋੜਾ ਬਣ ਜਾਂਦੀ ਹੈ, ਫਿਰ ਲਟਕ ਗਿਆ ਜਿਨ੍ਹਾਂ ਨੂੰ ਰੁਜ਼ਗਾਰ ਮਿਲਣ ਵੀ ਲੱਗਿਆ ਸੀ। ਪਰ ਇਹ ਬਾਰ-ਬਾਰ ਅਜਿਹੀ ਭਰਤੀ ਪ੍ਰਕਿਰਿਆ 'ਚ ਘਪਲਿਆਂ ਦੇ ਕਾਰਨ ਕਿੱਥੇ ਖੜੇ ਨੇ? ਮਤਲਬ ਆਪਾਂ ਸਰਕਾਰਾਂ ਬਦਲਦੀਆਂ ਦੇਖੀਆਂ, ਪਰ ਇਹ ਤਰੀਕਾਕਾਰ ਨਹੀਂ ਬਦਲਿਆ ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਚੀਫ ਮਿਨਿਸਟਰ ਇਹ ਮਾਣ ਨਾਲ ਕਹਿੰਦੇ ਨੇ ਜਾ ਕੇ ਕਿ ਇੰਨੇ ਬੰਦੇ ਰੱਖ ਕੇ ਮੈਂ ਆਹ ਖੜਾ ਤੁਹਾਡੇ ਸਾਹਮਣੇ, ਕੋਈ ਸਿਫਾਰਸ਼ ਦੱਸੋ, ਕੋਈ ਬਾਕੀ ਦੱਸੋ, ਉਹ ਤਾਂ ਮੇਰੇ ਖਿਆਲ ਹੈ ਇਸ ਲੈਵਲ ਦੀਆਂ ਪੋਸਟਾਂ ਨੇ ਬਹੁਤੀਆਂ ਉਹਦੇ ਚ ਜਿਹੜੀਆਂ ਤਰਸ ਦੇ ਆਧਾਰ ਦੇ ਉੱਤੇ ਕਿਸੇ ਦੇ ਉਹ ਸਾਰੇ ਡਿਪਾਰਟਮੈਂਟਾਂ 'ਚ ਖਾਲੀ ਹੁੰਦੀਆਂ ਨੇ ਤੇ ਉਹਨਾਂ ਨੂੰ ਤੁਸੀਂ ਦੇ ਦਿੰਦੇ ਹੋ, ਉੱਥੇ ਕੋਈ ਬਹੁਤ ਜ਼ਿਆਦਾ ਉਸ ਲੈਵਲ। ਇਹ ਹੁਣ ਲਗਭਗ 400 ਤੋਂ ਜ਼ਿਆਦਾ ਕੁਝ ਪੋਸਟਾਂ ਨੇ ਵੱਖ-ਵੱਖ ਕੈਟਾਗਰੀ ਦੀਆਂ, ਜਿਹਦੇ 'ਚ ਇਸ ਬੋਰਡ ਨੇ ਮਤਲਬ ਪ੍ਰੀਖਿਆ ਲਈ, ਪ੍ਰੀਖਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰਾਹੀਂ ਲਈ ਗਈ।
ਤੇ ਉਹਦੇ ਚੋਂ ਡਾਊਟ ਇਹ ਹੋ ਗਿਆ ਲੋਕਾਂ ਨੂੰ ਕਿ ਇਹ ਜਾਂ ਤਾਂ ਪੇਪਰ ਲੀਕ ਹੋਇਆ ਜਾਂ ਕੋਈ ਕਾਰਨ। ਉਹਦਾ ਕਾਰਨ ਇਹ ਹੈ ਕਿ ਦੋ ਭੈਣ ਭਰਾ ਨੇ, ਜਿਹੜਾ ਪਹਿਲੇ ਤੇ ਪੰਜਵੇਂ ਨੰਬਰ ਤੇ ਹੈ, ਮਤਲਬ ਦੋ ਪਰਿਵਾਰਾਂ ਦੇ ਪੰਜ ਬੰਦੇ ਨੇ ਜਿਹੜੇ ਟੌਪ ਤੇ ਨੇ, ਜਿਹੜੇ ਆ ਗਏ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਹੋਰ ਵੀ ਸਾਰੇ ਗੱਲਾਂ ਨੇ, ਉਹਨਾਂ ਦਾ ਬੈਕਗ੍ਰਾਉਂਡ ਵੀ ਦਿੱਤੀ ਹੈ ਕਿ ਹੋਰ ਪੇਪਰ ਜਿਹੜੇ ਦਿੱਤੇ ਨੇ ਉਹਨਾਂ ਦੀ ਉਹ ਪਰਫਾਰਮੈਂਸ ਰਹੀ ਹੈ ਹੋਰ ਪੇਪਰਾਂ ਜਿਹੜੀ ਇਹਨਾਂ ਦੇ ਵਿੱਚ ਹੈ। ਤਾਂ ਉਹ ਸ਼ੱਕ ਜਿਹੜੀ ਉਹਨਾਂ ਉਮੀਦਵਾਰਾਂ ਨੂੰ ਪਈ ਹੈ, ਜਿਹੜੀ 21 ਦਸੰਬਰ ਨੂੰ ਹੋਇਆ ਜਿਹੜਾ ਪੇਪਰ ਹੈ, ਤਾਂ ਉਹ ਵਿਜੀਲੈਂਸ ਜਾਂਚ ਦੀ ਇੱਕ ਗੱਲ ਉਸ ਲੈਵਲ ਤੇ ਹੋ ਰਹੀ ਹੈ। ਹੁਣ ਉਹ ਜਾਂਚ ਵਿਜੀਲੈਂਸ ਕਿੰਨੀ ਕਰੂਗੀ, ਕੀ ਸਰਕਾਰ ਦੀ ਇੰਡੀਪੈਂਡੈਂਟ ਕਰ ਦੂਗੀ ਉਹ ਕਿ ਸਰਕਾਰ ਦੀ ਬਦਨਾਮੀ ਨਾ ਹੋਵੇ ਜੀ, ਜਾਂ ਹੋਵੇ ਤਾਂ ਸਾਨੂੰ ਕੋਈ ਫਰਕ ਨਹੀਂ ਪੈਂਦਾ? ਕੀ ਕੋਈ ਨਿਰਪੱਖ ਏਜੰਸੀ ਹੈ ਵੀ ਜਿਹੋ ਜਿਹੇ ਮਾਮਲੇ ਦੇਖੇ ਜਾ ਰਹੇ ਨੇ, ਜਿਵੇਂ ਕੇਂਦਰੀ ਏਜੰਸੀਆਂ ਨੇ, ਉਹ ਕੇਂਦਰ ਦੀ ਜਿਹੜੀ ਰੂਲਿੰਗ ਪਾਰਟੀ ਆ ਉਹਦੇ ਨੁਮਾਇੰਦਿਆਂ ਨੂੰ ਦੁੱਧ ਧੋਤੇ ਕਰਾਰ ਦੇ ਕੇ ਉਧਰੋਂ ਖਹਿੜਾ ਛੱਡ ਦਿੰਦੀਆਂ ਨੇ ਜੇ ਕੋਈ ਕੇਸ ਦੇ ਵਿੱਚ ਆਉਂਦੇ ਵੀ ਨੇ, ਉਵੇਂ ਵਿਜੀਲੈਂਸ ਵੀ ਸੱਤਾਧਾਰੀ ਧਿਰ ਦਾ ਹੋਵੇ ਜਾਂ ਗੈਰ ਸੱਤਾਧਾਰੀ ਦਾ, ਜਿੰਨਾ ਚਿਰ ਉਹਨੂੰ ਹੁਕਮ ਹੁੰਦਾ ਉੱਥੇ ਤੱਕ ਅੱਗੇ ਵਧਣਾ, ਉੱਥੇ ਤੱਕ ਹੀ ਵੱਧਦੀ ਆ, ਮੁੜ ਕੇ ਵਾਪਸ ਮੁੜ ਆਈ ਹੈ, ਕੋਈ ਕੇਸ ਅੰਜਾਮ ਤੱਕ ਨਹੀਂ ਗਈ। ਇੱਕ ਤਾਂ ਇਹ ਸਵਾਲ ਹੈ ਕਿ ਫਿਰ ਵੀ ਇਨਸਾਫ ਮਿਲੂਗਾ ਜਾਂ ਨਹੀਂ। ਦੂਜੀ ਗੱਲ ਇਹ ਸਵਾਲੀਆ ਨਿਸ਼ਾਨ ਵੀ ਹੈ, ਪੇਪਰ ਫਿਰ ਜੇ ਲੀਕ ਹੋਇਆ ਤਾਂ ਕਿਵੇਂ ਹੋਇਆ, ਕੌਣ ਕਰਦੇ ਨੇ? ਤੁਹਾਡੀ ਇਹ ਦਾਅਵੇਦਾਰੀ ਕਿ ਅਸੀਂ ਬਿਲਕੁਲ ਨਿਰਪੱਖ ਪਾਕ ਪਵਿੱਤਰ ਤਰੀਕੇ ਦੇ ਨਾਲ ਗੱਲ ਕਰ ਰਹੇ ਹਾਂ, ਇਹ ਵੀ ਗੱਲ ਹੈ। ਕੀ ਇਹ ਜਾਂਚ ਟਾਈਮ ਬਾਉਂਡ ਹੈ ਕਿ ਇੰਨੇ ਦਿਨਾਂ ਦੇ ਵਿੱਚ ਸਾਰੀ ਚੀਜ਼ ਬਾਹਰ ਕੱਢ ਕੇ ਲਿਆਂਦੀ ਜਾਊਗੀ ਔਰ ਉਹਦੇ ਤੇ ਫਿਰ ਜਿਨ੍ਹਾਂ ਨੇ ਪੇਪਰ ਕਰਾਇਆ, ਜਿੱਥੋਂ ਲੀਕ ਹੋਇਆ, ਉਹਨਾਂ ਨੂੰ ਕੋਈ ਸਜ਼ਾ ਮਿਲੂਗੀ, ਜਾਂ ਇਹ ਲੰਮੇ ਸਮੇਂ ਤੱਕ ਹੈ? ਇੱਕ ਗੱਲ ਕਲੀਅਰ ਹੈ ਹੁਣ ਕਿ ਜਿੰਨਾ ਚਿਰ ਇਹ ਜਾਂਚ ਚੱਲਦੀ ਹੈ ਤਾਂ ਅਪਾਇੰਟਮੈਂਟ ਲੈਟਰ ਤਾਂ ਦਿੱਤੇ ਨਹੀਂ ਜਾ ਸਕਦੇ, ਇੰਟਰਵਿਊ ਹੋ ਨਹੀਂ ਸਕਦੀ, ਕਿਉਂਕਿ ਡਾਊਟਫੁਲ ਹੋ ਗਈ ਸਾਰੀ ਭਰਤੀ। ਹੁਣ ਜੇ ਉਹ ਡਾਊਟਫੁਲ ਹੋ ਗਈ, ਜਿਵੇਂ ਰਵੀ ਸਿੱਧੂ ਕੇਸ 'ਚ ਜਾਂਚ ਇਹ ਚੱਲੀ ਗਈ ਹੈ ਕੋਰਟਾਂ 'ਚ ਕਿ 96 ਤੋਂ ਲੈ ਕੇ 1996 'ਚ ਪੀਪੀਐਸਸੀ ਦਾ ਜਿਹੜਾ ਝਗੜਾ ਸੀ, ਉਦੋਂ ਬਾਅਦ ਪੰਜਾਬ ਦੇ ਕਾਲਜ ਖਾਲੀ ਹੋ ਗਏ, ਰੈਗੂਲਰ ਭਰਤੀ ਉਹ ਨਹੀਂ ਹੋਈ। ਜੇ ਭਰਤੀ ਹੋਈ ਥੋੜੀ ਜਿਹੀ ਪਹਿਲਾਂ ਹੋਈ ਤੇ ਜਾਂਦੇ ਜਾਂਦੇ ਜਾਂ ਕਾਂਗਰਸ ਗਵਰਨਮੈਂਟ ਪ੍ਰਗਟ ਸਿੰਘ ਹੋਣੀਂ ਵੇਲੇ ਹੋਈ, ਉਹ ਵੀ ਰੱਦ ਕਰਤੀ ਹਾਈ ਕੋਰਟ ਨੇ, ਫਿਰ ਸੁਪਰੀਮ ਕੋਰਟ ਨੇ ਰੱਦ ਕਰਤੀ 1158। ਹੁਣ ਤੱਕ 96 ਤੋਂ ਲੈ ਕੇ ਲਗਭਗ 30 ਸਾਲ ਹੋਣ ਵਾਲੇ ਨੇ, ਭਰਤੀ ਨਹੀਂ ਹੋਈ। ਬਹੁਤ ਸਾਰੇ ਓਵਰੇਜ ਹੋ ਗਏ, ਕੋਈ ਦਹਾਕ ਤੇ ਪੜ੍ਹਾ ਕੇ ਚਲੇ ਗਏ, ਕੋਈ ਗੈਸਟ ਫੈਕਲਟੀ ਚਲੇ ਗਏ, ਰਿਟਾਇਰ ਹੋ ਗਏ। ਹੁਣ ਇਹਨਾਂ ਥਾਵਾਂ ਦੇ ਉੱਤੇ ਵੀ ਐਵੇਂ ਹੀ ਹੋਏਗਾ ਜਾਂ ਇਹਦਾ ਕੋਈ ਸਰਕਾਰ ਖੁੱਲੇ ਮਨ ਨਾਲ ਇਹ ਕਹੇਗੀ ਕਿ ਜੀ ਇਹਦੀ ਆਹ ਟਾਈਮ ਹੈ, ਇੰਨੇ ਸਮੇਂ 'ਚ ਕਰਕੇ ਪਰਾਂ ਕਰੋ? ਜੇ ਤਾਂ ਉਹ ਵਾਕਈ ਲੱਗਦਾ ਕਿ ਉਹਦਾ ਪੇਪਰ ਲੀਕ ਹੈ, ਬਾਕੀ ਹੈ ਤਾਂ ਨਵੇਂ ਸਿਰੋਂ ਟੈਸਟ ਲੈ ਲਓ ਤੁਰੰਤ, ਨਹੀਂ ਹੈ ਤਾਂ ਫਿਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿਓਗੇ ਜੇਕਰ ਇਹ ਗੱਲ ਹੁੰਦੀ ਹੈ। ਪਰ ਮੈਨੂੰ ਲੱਗਦਾ ਕਿ ਮਾਮਲਾ ਉਲਝ ਜੂ। ਵਿਜੀਲੈਂਸ ਨੇ ਨਾ ਵੀ ਕੀਤਾ ਠੀਕ, ਤਾਂ ਲੋਕ ਦੂਜੇ ਬੰਦੇ ਜਿਹੜੇ ਰਹਿ ਜਾਣਗੇ ਉਹ ਅਦਾਲਤ ਚਲੇ ਜਾਣਗੇ, ਅਦਾਲਤ ਨੇ ਨਵੀਂ ਜਾਂਚ ਬਿਠਾ ਦੇਣੀ ਹੈ। ਹੁਣ ਇਹ ਗੱਲ ਘੁੰਮਣ ਘੇਰੀ 'ਚ ਪੈ ਗਈ ਲੱਗਦੀ ਹੈ। ਜਿਹੜਿਆਂ ਨੂੰ ਉਮੀਦ ਸੀ ਉਹ ਉਮੀਦ ਤੇ ਇੱਕ ਵਾਰ ਸਵਾਲ ਖੜਾ ਹੋ ਗਿਆ। ਜਦੋਂ ਗੜਬੜ ਹੋ ਜਾਂਦੀ ਹੈ ਤਾਂ ਇਹ ਬਹੁਤ ਦੂਰ ਤੱਕ ਨੁਕਸਾਨ ਕਰਦੀ ਹੈ।
ਕੱਲ ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਕਈ ਫੈਸਲੇ ਹੋਏ, ਉਹਨਾਂ ਚੋਂ ਇੱਕ ਫੈਸਲਾ ਸੀਗਾ ਗੰਨਾ ਕਿਸਾਨਾਂ ਦੇ ਲਈ ਕਿ ਜੀ ਸਬਸਿਡੀ ਸਿੱਧੀ ਪਾਵਾਂਗੇ। ਇਹ ਕਿੰਨਾ ਕੁ ਕਿਸਾਨਾਂ ਲਈ ਲਾਹੇਵੰਦ ਹੈ ਜਾਂ ਕਿੰਨਾ ਕੁ ਉਮੀਦ ਹੈ ਕਿ ਕਹਿਣ ਨਾਲ ਸਾਰਾ ਹੋ ਜਾਊਗਾ? ਗੰਨਾ ਦੇ ਬਕਾਏ ਦੇ ਮਸਲੇ ਤਾਂ ਲਗਾਤਾਰ ਸਰਕਾਰਾਂ ਦੇ ਨਾਲ ਤੇ ਜਿਹੜੀਆਂ ਮਿੱਲਾਂ ਨੇ ਉਹਨਾਂ ਨਾਲ ਚੱਲਦੇ ਨੇ ਜੀ।
ਇੱਕ ਗੱਲ ਤਾਂ ਇਹ ਚੱਲਦੇ ਚੱਲਦੇ ਇਹ ਹੋਇਆ, ਦੋ ਟਾਈਪ ਦੀ ਪ੍ਰਾਈਸ ਹੁੰਦੀ ਹੈ ਗੰਨੇ ਦੀ ਕੀਮਤ ਜਿਹੜੀ ਹੈ, ਇੱਕ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰਦੀ ਹੈ ਤੇ ਇੱਕ ਸਟੇਟ ਐਡਵਾਈਸ ਪ੍ਰਾਈਸ ਹੁੰਦੀ ਹੈ ਜਿਹੜੀ ਇੱਥੋਂ ਵਾਲੀ ਪੰਜਾਬ ਸਰਕਾਰ ਜਾਂ ਕੋਈ ਵੀ ਸੂਬੇ ਦੀ ਸਰਕਾਰ ਕਰਦੀ ਹੈ। ਇਹ ਤੋਂ ਪਹਿਲਾਂ ਤੱਕ ਕਾਫੀ ਸਮੇਂ ਤੱਕ ਤਾਂ ਇਹ ਚੱਲਦਾ ਰਿਹਾ ਕਿ ਉਹ ਪ੍ਰਾਈਸ ਗੰਨਾ ਮਿੱਲ ਮਾਲਕ ਹੀ ਦਿੰਦੇ ਸੀ। ਹੁਣ ਚੱਲਦੇ ਚੱਲਦੇ ਮਿੱਲ ਮਾਲਕਾਂ ਨੇ ਇਹ ਸਟੈਂਡ ਲੈਣਾ ਸ਼ੁਰੂ ਕਰਤਾ ਕਿ ਜਿਹੜੀ ਤੁਸੀਂ ਵਧਾਉਂਦੇ ਹੋ ਆਪਣੇ ਆਪ, ਉਹ ਤੁਸੀਂ ਆਪ ਦਿਓਗੇ ਸਬਸਿਡੀ, ਅਸੀਂ ਨਹੀਂ ਦਿਆਂਗੇ, ਜਾਂ ਉਹ ਚੋਂ ਅੱਧੀ ਤੁਸੀਂ ਦਿਓਗੇ, ਅਸੀਂ ਨਹੀਂ ਦਿਆਂਗੇ। ਤਾਂ ਗਵਰਨਮੈਂਟ ਨੇ ਉਹਨਾਂ ਦੇ ਸਾਹਮਣੇ ਝੁਕਦੇ ਹੋਏ, ਹਾਲਾਂਕਿ ਉਹਨਾਂ ਨੂੰ ਘਾਟਾ ਪੈਂਦਾ ਜਾਂ ਨਹੀਂ, ਇਹਦੀ ਕੈਲਕੂਲੇਸ਼ਨ ਕੀ ਹੈ, ਗੰਨੇ ਦਾ ਘਾਟਾ ਇਕੱਲਾ ਗੰਨਾ ਪੀਹਣ ਨਾਲ ਨਹੀਂ ਹੁੰਦਾ, ਉਹ ਜਿਹੜਾ ਸੀਰਾ ਕੱਢਦੇ ਨੇ, ਅੱਗੇ ਸ਼ਰਾਬ ਫੈਕਟਰੀ ਵੀ ਲਾਈ ਹੋਈ ਹੈ ਨਾਲ, ਅੱਗੇ ਤੋਂ ਅੱਗੇ ਬਾਕੀ ਦੀਆਂ ਚੀਜ਼ਾਂ ਨੇ, ਕੀ ਉਹ ਕੰਪੈਰੀਜ਼ਨ ਕਰਕੇ ਦੱਸਦੇ ਨੇ ਕਿ ਤੁਹਾਨੂੰ ਘਾਟਾ ਪੈਂਦਾ ਜਾਂ ਨਹੀਂ। ਖੈਰ, ਇੰਡਸਟਰੀ ਪ੍ਰਤੀ ਥੋੜਾ ਜਿਹਾ ਸੌਫਟ ਕਾਰਨਰ ਹੁੰਦਾ ਸਰਕਾਰ ਦਾ, ਵੀ ਚੱਲ ਕੋਈ ਨਹੀਂ ਜੀ, ਠੀਕ ਆ, ਅਸੀਂ ਦੇ ਦਿੰਦੇ ਹਾਂ। ਉਹਦੇ ਨਾਲ ਕੋਆਪਰੇਟਿਵ ਮਿੱਲਾਂ ਵੀ ਨੇ, ਉਹ ਤਾਂ ਚਲੋ ਪ੍ਰਾਈਵੇਟ ਵੀ ਨੇ, ਪ੍ਰਾਈਵੇਟ ਆਪਣਾ ਢੰਗ ਕਰਦੀ ਹੈ, ਕੋਆਪਰੇਟਿਵ ਸਹਿਕਾਰੀ ਮਿੱਲਾਂ ਵੀ ਨੇ। ਰੌਲਾ ਇਹ ਹੈ ਕਿ ਉਹਨਾਂ ਦੀ ਪੇਮੈਂਟ ਬੜੀ ਲੇਟ ਹੁੰਦੀ ਹੈ ਕਿਸਾਨਾਂ ਦੀ। ਹਾਲਾਂਕਿ ਇਹ ਗੱਲ ਕੀ ਕਹੀ ਗਈ ਹੈ, ਸ਼ੂਗਰ ਕੇਨ ਕੰਟਰੋਲ ਆਰਡਰ ਹੈ 1966 ਦਾ, ਜਿਹਦੇ 'ਚ ਕਿਹਾ ਗਿਆ ਜੇ ਪੇਮੈਂਟ 15 ਦਿਨ ਤੋਂ ਲੇਟ ਹੁੰਦੀ ਹੈ ਤਾਂ ਵਿਆਜ ਸਮੇਤ ਦੇਣੀ ਹੈ, ਤੇ ਜੇ ਜ਼ਿਆਦਾ ਲੇਟ ਹੁੰਦੀ ਹੈ ਤਾਂ ਸੰਬੰਧਿਤ ਮਿੱਲ ਦੀ ਪ੍ਰਾਪਰਟੀ ਅਟੈਚ ਕਰਕੇ ਜਿਹੜਾ ਜਿਹਨੇ ਗੰਨਾ ਸੁੱਟਿਆ, ਜਿਹਨੇ ਗੰਨਾ ਵੇਚਿਆ, ਉਹਨੂੰ ਪੈਸੇ ਦੇਣੇ। ਹੁਣ ਇੱਥੇ ਤੱਕ ਇਹ ਇੰਪਲੀਮੈਂਟ ਕਰਨ ਤੱਕ ਤਾਂ ਸਰਕਾਰਾਂ ਜਾਂਦੀਆਂ ਹੀ ਨਹੀਂ, ਉਹ ਤਾਂ ਸਾਲਾਂ ਬੱਧੀ ਨਾ ਮਿਲੇ, ਕਿਸਾਨਾਂ ਨੂੰ ਧਰਨੇ ਲਾਉਣੇ ਪੈਂਦੇ ਨੇ। ਬਾਕੀ ਨੇ ਤੁਸੀਂ ਪੁਰਾਣੇ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਉਹਨੂੰ ਸਹੀ ਤਰੀਕੇ ਨਾਲ ਅਮਲ 'ਚ ਹੀ ਕਰ ਲਓ, ਨਾ ਕੋਈ ਨਵੇਂ ਕਾਨੂੰਨ ਦੀ ਲੋੜ ਹੈ, ਨਾ ਨਵੇਂ ਗੱਲ ਦੀ ਲੋੜ ਹੈ। ਕੇਨ ਕਮਿਸ਼ਨਰ ਕੋਲ ਇਹ ਹੱਕ ਹੈ ਤੇ ਡਿਪਟੀ ਕਮਿਸ਼ਨਰ ਕੋਲ ਇਹ ਹੱਕ ਨੇ ਨਾਲ, ਉਹ ਕੋਈ ਲਾਗੂ ਨਹੀਂ ਕਰਦਾ ਜਿਹੜਾ ਕਿਸਾਨ ਤੇ ਮਜ਼ਦੂਰ ਦੇ ਪੱਖ 'ਚ ਕਾਨੂੰਨ ਜਾਂ ਕੋਈ ਆਰਡਰ ਜਾਂ ਕੋਈ ਬਾਕੀ ਦੇ ਹੋਏ ਹੋਏ। ਹੁਣ ਤੁਸੀਂ ਡਾਇਰੈਕਟ ਦਿਓ ਜੀ, ਕਿਹੜੇ ਤਰੀਕ ਨੂੰ ਦੇ ਦਿਆ ਕਰੋਗੇ ਇਹ ਵੀ ਬੰਨ੍ਹ ਦਿਆ ਕਰੋ ਨਾ ਵੀ ਜਿੱਦਣ 15 ਦਿਨ ਦੇ ਅੰਦਰ ਅੰਦਰ ਅਸੀਂ ਦੇ ਦਿਆ ਕਰਾਂਗੇ। ਉਹ ਕੀਮਤ ਕੰਟਰੋਲ ਸ਼ੂਗਰ ਕੇਨ ਕੰਟਰੋਲ ਆਰਡਰ ਦੀ ਸਪਿਰਿਟ ਦੇ ਮੁਤਾਬਕ 15 ਦਿਨ ਚ ਪਾ ਦਿਆ ਕਰੋਗੇ ਸਬਸਿਡੀ, ਜਾਂ ਸਾਲ ਸਾਲ ਨਹੀਂ ਪੈਣੀ। ਉਹ ਤਾਂ ਕਿਸਾਨ ਨੂੰ ਥਰੂ ਮਿਲ ਮਿਲਦੀ ਹੈ ਜਾਂ ਡਾਇਰੈਕਟ ਪਾ ਦਿੰਦੇ ਹੋ। ਜੇ ਮਿਲਣੀ ਉਨੀ ਦੇਰੀ ਨਾਲ ਫਿਰ ਤਾਂ ਕੋਈ ਫਾਇਦਾ ਨਹੀਂ ਹੋਏਗਾ। ਫਾਇਦਾ ਇਹ ਹੋਏਗਾ ਕਿ ਤੁਸੀਂ ਟਾਈਮ ਬਾਉਂਡ ਕਰੋ, ਇਸ ਤਰੀਕ ਨੂੰ ਆਹ ਹੋ ਜਾਏਗਾ, ਇਸ ਤਰੀਕ ਨੂੰ ਆਹ ਹੋ ਜਾਏਗਾ, ਫਿਰ ਕੋਈ ਫਾਇਦਾ ਸ਼ਾਇਦ ਕੰਪੈਰੀਟਿਵਲੀ ਹੋਣ ਦੀ ਸੰਭਾਵਨਾ ਸੀਗੀ ਕਿਸੇ ਨਾ ਕਿਸੇ ਰੂਪ।
ਚਲੋ ਦੇਖਦੇ ਹਾਂ ਜੀ ਕਿਵੇਂ ਅੱਗੇ ਵਧਿਆ ਜਾਂਦਾ ਇਹਨਾਂ ਮਸਲਿਆਂ ਤੇ, ਕਿਵੇਂ ਹੱਲ ਕੱਢੇ ਜਾਂਦੇ ਨੇ। ਬਹੁਤ ਸ਼ੁਕਰੀਆ ਸਰਦਾਰ ਹਮੀਰ ਸਿੰਘ ਜੀ, ਸਾਰੀਆਂ ਖਬਰਾਂ ਤੇ ਚਰਚਾ ਦੇ ਲਈ ਤੁਹਾਡਾ ਧੰਨਵਾਦ। ਦਰਸ਼ਕਾਂ ਦਾ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਅਸੀਂ ਇੰਝ ਹੀ ਖਬਰਾਂ ਦੇ ਉੱਤੇ ਤਬਸਰਾ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।